ਤਾਂ ਮਾਰਚ ਮਹੀਨੇ ਦੇ ਆਉਂਦੇ ਹੀ ਰਿਕਵਰੀਆਂ ਦਾ ਜਿਹੜਾ ਸਿਲਸਿਲਾ ਹੈ ਲਗਾਤਾਰ ਸ਼ੁਰੂ ਹੋ ਗਿਆ। ਦੱਸੀ ਕਿ ਉੱਥੇ ਹੀ ਨਗਰ ਕੌਂਸਲ ਦੇ ਵੱਲੋਂ ਵੱਡਾ ਐਕਸ਼ਨ ਲੈ ਲਿਆ ਗਿਆ। ਜੀ ਹਾਂ, ਤੁਸੀਂ ਬਿਲਕੁਲ ਸਹੀ ਸੁਣਿਆ, ਪੰਜ ਪ੍ਰਾਪਰਟੀਆਂ ਨੇ ਜਿਹੜੀਆਂ ਸੀਲ ਕਰ ਦਿੱਤੀਆਂ ਗਈਆਂ ਨੇ। ਦਰਅਸਲ ਤੁਹਾਨੂੰ ਇਹ ਵੀ ਜਾਣਕਾਰੀ ਦੇ ਦਿੰਦੇ ਆ ਕਿ ਸੀਲ ਕਰਨ ਤੋਂ ਪਹਿਲਾਂ ਨੋਟਿਸ ਨੇ ਜਿਹੜੇ ਭੇਜੇ ਗਏ ਸੀ, ਕਿਉਂਕਿ ਉਹਨਾਂ ਨੇ ਟੈਕਸ ਜਮ੍ਹਾਂ ਨਹੀਂ ਕਰਵਾਇਆ ਸੀ। ਤਾਂ ਦੱਸੇ ਕਿ ਦਸ ਲੱਖ ਤੋਂ ਵੱਧ ਦਾ ਜਿਹੜਾ ਟੈਕਸ ਹੈ ਪੈਂਡਿੰਗ ਹੈ, ਜਿਸ ਨੂੰ ਲੈ ਕੇ ਨਗਰ ਕੌਂਸਲ ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ, ਨੋਟਿਸ ਭੇਜੇ ਗਏ ਨੇ ਲੀਗਲ। ਔਰ ਉਸ ਤੋਂ ਬਾਅਦ ਜਦੋਂ ਟੈਕਸ ਹੈ ਜਿਹੜਾ ਨਹੀਂ ਭਰਿਆ ਜਾਂਦਾ ਤਾਂ ਲਗਾਤਾਰ ਉਹਨਾਂ ਦੇ ਵੱਲੋਂ ਪੰਜ ਪ੍ਰਾਪਰਟੀਆਂ ਨੂੰ ਸੀਲ ਕਰ ਦਿੱਤਾ ਜਾਂਦਾ ਹੈ। ਜੀ ਹਾਂ, ਪੂਰਾ ਮਾਮਲਾ ਹੈ ਜਿਹੜਾ ਪਟਿਆਲਾ ਦੇ ਰਾਜਪੁਰਾ ਤੋਂ ਸਾਹਮਣੇ ਆਇਆ। ਤੇ ਇੱਕ ਵਾਰ ਮੌਕੇ ਦੀਆਂ ਤਸਵੀਰਾਂ ਦੇਖ ਲੈਂਦੇ ਆ ਕਿ ਕਿਸ ਤਰ੍ਹਾਂ ਪ੍ਰਾਪਰਟੀਆਂ ਨੂੰ ਉਹਨਾਂ ਨੇ ਸੀਲ ਕਰਕੇ ਰੱਖ ਦਿੱਤਾ, ਦੁਕਾਨਾਂ ਦੇ ਉੱਤੇ ਤਾਲੇ ਜੜੇ ਹੋਏ ਨੇ ਤੇ ਉਸ ਤੋਂ ਬਾਅਦ ਬਣਦੀ ਕਾਰਵਾਈ ਕੀ ਕੀਤੀ ਜਾਏਗੀ ਉਸ ਦੇ ਬਾਰੇ ਵੀ ਤੁਹਾਨੂੰ ਜ਼ਰੂਰ ਅਪਡੇਟ ਦਿੰਦੇ ਰਵਾਂਗੇ।
ਪੰਜਾਬ ਸਰਕਾਰ ਨੇ ਰਾਜ ਵਿੱਚ ਪ੍ਰੋਪਰਟੀ ਟੈਕਸ ਲਾਗੂ ਕੀਤਾ ਵਾ। ਜਿਹੜੇ ਸਾਡੇ ਕਰਦਾਤਾ ਡਿਫਾਲਟਰ ਹੈ, ਜਿਹੜੇ ਪ੍ਰੋਪਰਟੀ ਟੈਕਸ ਜਿਨ੍ਹਾਂ ਨੇ ਜਮ੍ਹਾਂ ਨਹੀਂ ਕਰਾਇਆ, ਉਹਨਾਂ ਨੂੰ ਅਸੀਂ ਵਾਰ-ਵਾਰ ਪ੍ਰੋਪਰਟੀ ਟੈਕਸ ਜਮ੍ਹਾਂ ਕਰਾਉਣ ਦੀ ਹਦਾਇਤ ਕੀਤੀ ਸੀ, ਟੈਕਸ ਜਮ੍ਹਾਂ ਕਰਾਓ। ਵਾਰ-ਵਾਰ ਨੋਟਿਸ ਦੇਣ ਦੇ ਬਾਵਜੂਦ ਵੀ ਜਦੋਂ ਉਹਨਾਂ ਪ੍ਰੋਪਰਟੀ ਟੈਕਸ ਨਹੀਂ ਜਮ੍ਹਾਂ ਕਰਵਾਇਆ ਤਾਂ ਉਹਨਾਂ ਅੰਤਿਮ ਚੇਤਾਵਨੀ ਨੋਟਿਸ ਦਿੱਤਾ ਸੀ ਕਿ ਪ੍ਰੋਪਰਟੀ ਟੈਕਸ ਜਮ੍ਹਾਂ ਕਰਾਓ। ਉਹ ਵੀ ਨੋਟਿਸ ਦੇਣ ਦੇ ਬਾਅਦ, ਜਾਰੀ ਕਰਨ ਦੇ ਬਾਅਦ ਜਦ ਟੈਕਸ ਜਮ੍ਹਾਂ ਨਹੀਂ ਕਰਵਾਇਆ ਗਿਆ ਤਾਂ ਮਿਊਨਿਸਪਲ ਐਕਟ ਦੇ ਵਿੱਚ ਜਿਹੜਾ ਪ੍ਰਾਵਧਾਨ ਹੈ ਕਿ ਟੈਕਸ ਦੀ ਵਸੂਲੀ ਪ੍ਰੋਪਰਟੀ ਸੀਲ ਕਰਕੇ ਜਾਂ ਕੁਰਕ ਕੀਤੀ ਜਾ ਸਕਦੀ, ਉਹ ਕਾਰਵਾਈ ਕਰਦੇ ਹੋਏ ਉਹਨਾਂ ਡਿਫਾਲਟਰਸ ਦੀ ਪ੍ਰੋਪਰਟੀ ਅਸੀਂ ਸੀਲ ਕੀਤੀ ਹੈ।
ਕਿੰਨੀਆਂ ਪ੍ਰਾਪਰਟੀਆਂ ਸੀਲ ਕਰੀਆਂ ਸਰ ਅੱਜ?
ਟੋਟਲ ਪੰਜ ਪ੍ਰੋਪਰਟੀ ਸੀਲ ਕੀਤੀਆਂ ਸੀ ਜੀ, ਬਾਕੀ ਹੋਰ ਕਾਰਵਾਈ ਚੱਲ ਰਹੀ।
ਕਿੰਨਾ ਹੂੰ ਕਿੰਨਾ ਕੁ ਅਮਾਉਂਟ ਆ ਇਹਨਾਂ ਕੰਨੀ ਖੜਿਆ ਪੰਜਾਂ ਕੰਨੀ ਆਈਡੀਆ?
ਇਹਨਾਂ ਦੇ ਵਿੱਚ ਲਗਭਗ ਦਸ ਲੱਖ ਦੇ ਆਸ-ਪਾਸ ਅਮਾਉਂਟ ਹੈਗੀ ਸੀ ਇਹਨਾਂ ਦੀ।
ਹੂੰ
ਉਹਨਾਂ ਵਿੱਚੋਂ ਇੱਕ ਬੰਦਾ ਹੈ, ਉਸਨੇ ਇੱਕ ਲੱਖ ਉਣੰਜਾ ਹਜ਼ਾਰ ਛੇ ਸੌ ਅੜਤਾਲੀ ਰੁਪਏ ਜਮ੍ਹਾਂ ਕਰਵਾਤੇ ਤੇ ਜੇਕਰ ਇਹ ਬੰਦੇ ਪ੍ਰੋਪਰਟੀ ਟੈਕਸ ਜਮ੍ਹਾਂ ਕਰਵਾਉਂਦੇ ਤਾਂ ਉਸ ਹਿਸਾਬ ਨਾਲ ਕਾਰਵਾਈ ਕਰ ਲਾਂਗੇ।
ਹੂੰ
ਹੋਰ ਕਿੰਨੇ ਕੁ ਸਰ ਦੁਕਾਨਦਾਰ ਇਹੋ ਜਿਹੇ ਹੈਗੇ ਅੰਦਾਜ਼ਾ ਜਿਹੜੇ ਜਿਨ੍ਹਾਂ ਦਾ ਬਕਾਇਆ ਚੱਲ ਰਿਹਾ, ਜਿਨ੍ਹਾਂ ਨੂੰ ਤੁਸੀਂ ਨੋਟਿਸ ਭੇਜੇ ਹੋਏ ਆ?
ਇਹ ਰੂਟੀਨ ਕੰਟੀਨਿਊਇੰਗ ਪ੍ਰੋਸੈਸ ਹੈ ਜੀ। ਤਿੰਨ ਸੌ ਕੁਛ ਨੋਟਿਸ ਹੀ ਜਾਰੀ ਕੀਤੇ ਆ, ਹੋਰ ਨੋਟਿਸ ਵੀ ਦੇਖ ਰਹੇ, ਅੱਜ ਵੀ ਨੋਟਿਸ ਮੈਂ ਜਾਰੀ ਕੀਤੇ ਆ। ਤੇ ਮੇਰੀ ਸਾਰੇ ਸ਼ਹਿਰ ਵਾਸੀਆਂ ਨੂੰ ਇਹੀ ਅਪੀਲ ਹੈ ਕਿ ਇੱਕ ਜ਼ਿੰਮੇਵਾਰ ਨਾਗਰਿਕ ਹੁੰਦੇ ਹੋਏ ਪ੍ਰੋਪਰਟੀ ਟੈਕਸ ਜਮ੍ਹਾਂ ਕਰਾਓ। ਪ੍ਰੋਪਰਟੀ ਟੈਕਸ ਜਮ੍ਹਾਂ ਕਰਾਉਣ ਦੀ ਬੜੀ ਸਰਲ ਵਿਧੀ ਹੈ, ਸੈਲਫ ਅਸੈਸਮੈਂਟ ਤੇ ਹੈਗਾ ਏ। ਦਫ਼ਤਰ ਦੇ ਵਿੱਚ ਆਓ, ਸੈਟਰਡੇ ਸੰਡੇ ਵੀ ਸਾਡਾ ਦਫ਼ਤਰ ਖੁੱਲ੍ਹਾ ਹੈ। ਮੇਰੀ ਸਾਰਿਆਂ ਅੱਗੇ ਬੇਨਤੀ ਬਸ ਇਹੀ ਹੈ ਕਿ ਆਪਣੀ ਜਿਹੜੀ ਪ੍ਰੋ- ਕਿਸੇ ਵੀ ਕਾਨੂੰਨੀ ਅੜਚਨ ਜਾਂ ਕਾਨੂੰਨੀ ਲਿਟੀਗੇਸ਼ਨ 'ਚ ਪੈਣ ਤੋਂ ਬਚਣ ਤੋਂ ਬਚਾਉਣ ਦਾ ਬੜਾ ਵਧੀਆ ਤਰੀਕਾ ਇਹੀ ਹੈ ਕਿ ਸਰਕਾਰ ਦੇ ਜ਼ਿੰਮੇਵਾਰ ਨਾਗਰਿਕ ਟੈਕਸ ਪੇ ਕਰੋ, ਦਫ਼ਤਰ ਅੱਗੇ ਟੈਕਸ ਜਮ੍ਹਾਂ ਕਰੋ। ਜੇਕਰ ਟੈਕਸ ਜਮ੍ਹਾਂ ਨਹੀਂ ਕਰਾਓਗੇ ਤਾਂ ਇਹਦੀ ਰਿਕਵਰੀ ਕੌਂਸਲ ਵੱਲੋਂ ਪ੍ਰੋਪਰਟੀ ਸੀਲ ਕਰਕੇ ਕੀਤੀ ਜਾਵੇਗੀ।
ਸਰ, ਇਹ ਕਿੰਨੇ ਮਤਲਬ ਕਿ ਤੁਸੀਂ ਸਾਲ ਦਾ ਇਕੱਠਾ ਹੋ ਜਾਂਦਾ ਜਦ ਤੁਸੀਂ ਨੋਟਿਸ ਭੇਜਦੇ ਹੋ ਜਾਂ ਰਿਕਵਰੀ ਵਾਸਤੇ ਸੀਲ ਕਰਦੇ ਹੋ?
ਇਸ ਦੇ ਵਿੱਚ ਅਸੀਂ ਤਿੰਨ ਨੋਟਿਸ ਕੱਢਦੇ, ਪਹਿਲਾਂ ਸੱਤ ਦਿਨ ਦਾ ਨੋਟਿਸ ਦਿੰਦੇ, ਫਿਰ ਸੱਤ ਦਿਨ ਦਾ ਨੋਟਿਸ ਦਿੰਦੇ, ਤੀਜਾ ਫਿਰ ਸਾਡਾ ਨੋਟਿਸ ਅੰਤਿਮ ਚੇਤਾਵਨੀ ਨੋਟਿਸ ਦੇ ਵਿੱਚ ਤੁਰੰਤ ਪੈਸੇ ਜਮ੍ਹਾਂ ਕਰਵਾਉਣੇ ਹੁੰਦੇ ਜੀ ਉਸਨੂੰ।
ਥੋੜ੍ਹਾ ਹੱਥ ਪਿੱਛੇ, ਹੱਥ ਪਿੱਛੇ ਰੱਖ, ਹੱਥ।
ਪੰਜਾਬ ਸਰਕਾਰ ਨੇ ਰਾਜ ਵਿੱਚ ਪ੍ਰੋਪਰਟੀ ਟੈਕਸ ਲਾਗੂ ਕੀਤਾ ਵਾ। ਜਿਹੜੇ ਸਾਡੇ ਕਰਦਾਤਾ ਡਿਫਾਲਟਰ ਹੈ, ਜਿਹੜੇ ਪ੍ਰੋਪਰਟੀ ਟੈਕਸ ਜਿਨ੍ਹਾਂ ਨੇ ਜਮ੍ਹਾਂ ਨਹੀਂ ਕਰਾਇਆ, ਉਹਨਾਂ ਨੂੰ ਅਸੀਂ ਵਾਰ-ਵਾਰ ਪ੍ਰੋਪਰਟੀ ਟੈਕਸ ਜਮ੍ਹਾਂ ਕਰਾਉਣ ਦੀ ਹਦਾਇਤ ਕੀਤੀ ਸੀ, ਟੈਕਸ ਜਮ੍ਹਾਂ ਕਰਾਓ। ਵਾਰ-ਵਾਰ ਨੋਟਿਸ ਦੇਣ ਦੇ ਬਾਵਜੂਦ ਵੀ ਜਦੋਂ ਉਹਨਾਂ ਪ੍ਰੋਪਰਟੀ ਟੈਕਸ ਨਹੀਂ ਜਮ੍ਹਾਂ ਕਰਵਾਇਆ ਤਾਂ ਉਹਨਾਂ ਅੰਤਿਮ ਚੇਤਾਵਨੀ ਨੋਟਿਸ ਦਿੱਤਾ ਸੀ ਕਿ ਪ੍ਰੋਪਰਟੀ ਟੈਕਸ ਜਮ੍ਹਾਂ ਕਰਾਓ। ਉਹ ਵੀ ਨੋਟਿਸ ਦੇਣ ਦੇ ਬਾਅਦ, ਜਾਰੀ ਕਰਨ ਦੇ ਬਾਅਦ ਜਦ ਟੈਕਸ ਜਮ੍ਹਾਂ ਨਹੀਂ ਕਰਵਾਇਆ ਗਿਆ ਤਾਂ ਮਿਊਨਿਸਪਲ ਐਕਟ ਦੇ ਵਿੱਚ ਜਿਹੜਾ ਪ੍ਰਾਵਧਾਨ ਹੈ ਕਿ ਟੈਕਸ ਦੀ ਵਸੂਲੀ ਪ੍ਰੋਪਰਟੀ ਸੀਲ ਕਰਕੇ ਜਾਂ ਕੁਰਕ ਕੀਤੀ ਜਾ ਸਕਦੀ, ਉਹ ਕਾਰਵਾਈ ਕਰਦੇ ਹੋਏ ਉਹਨਾਂ ਡਿਫਾਲਟਰਸ ਦੀ ਪ੍ਰੋਪਰਟੀ ਅਸੀਂ ਸੀਲ ਕੀਤੀ ਹੈ।
ਕਿੰਨੀਆਂ ਪ੍ਰਾਪਰਟੀਆਂ ਸੀਲ ਕਰੀਆਂ ਸਰ?
ਟੋਟਲ ਪੰਜ ਪ੍ਰੋਪਰਟੀ ਸੀਲ ਕੀਤੀਆਂ ਸੀ ਜੀ, ਬਾਕੀ ਹੋਰ ਕਾਰਵਾਈ ਚੱਲ ਰਹੀ।
ਕਿੰਨਾ ਹੂੰ ਕਿੰਨਾ ਕੁ ਅਮਾਉਂਟ ਆ ਇਹਨਾਂ ਕੰਨੀ ਖੜਿਆ ਪੰਜਾਂ ਕੰਨੀ ਆਈਡੀਆ?
ਇਹਨਾਂ ਦੇ ਵਿੱਚ ਲਗਭਗ ਦਸ ਲੱਖ ਦੇ ਆਸ-ਪਾਸ ਅਮਾਉਂਟ ਹੈਗੀ ਸੀ ਇਹਨਾਂ ਦੀ।
ਹੂੰ
ਉਹਨਾਂ ਵਿੱਚੋਂ ਇੱਕ ਬੰਦਾ ਹੈ, ਉਸਨੇ ਇੱਕ ਲੱਖ ਉਣੰਜਾ ਹਜ਼ਾਰ ਛੇ ਸੌ ਅੜਤਾਲੀ ਰੁਪਏ ਜਮ੍ਹਾਂ ਕਰਵਾਤੇ ਤੇ ਜੇਕਰ ਇਹ ਬੰਦੇ ਪ੍ਰੋਪਰਟੀ ਟੈਕਸ ਜਮ੍ਹਾਂ ਕਰਵਾਉਂਦੇ ਤਾਂ ਉਸ ਨੂੰ ਕਾਰਵਾਈ ਕਰ ਲਾਂਗੇ।
ਹੂੰ
ਹੋਰ ਕਿੰਨੇ ਕੁ ਸਰ ਦੁਕਾਨਦਾਰ ਇਹੋ ਜਿਹੇ ਹੈਗੇ ਅੰਦਾਜ਼ਾ ਜਿਹੜੇ ਜਿਨ੍ਹਾਂ ਦਾ ਬਕਾਇਆ ਚੱਲ ਰਿਹਾ, ਜਿਨ੍ਹਾਂ ਨੂੰ ਤੁਸੀਂ ਨੋਟਿਸ ਭੇਜੇ ਹੋਏ ਆ?
ਇਹ ਰੂਟੀਨ ਕੰਟੀਨਿਊਇੰਗ ਪ੍ਰੋਸੈਸ ਹੈ ਜੀ। ਤਿੰਨ ਸੌ ਕੁਛ ਨੋਟਿਸ ਹੀ ਜਾਰੀ ਕੀਤੇ ਆ, ਹੋਰ ਨੋਟਿਸ ਵੀ ਦੇਖ ਰਹੇ, ਅੱਜ ਵੀ ਨੋਟਿਸ ਮੈਂ ਜਾਰੀ ਕੀਤੇ ਆ। ਤੇ ਮੇਰੀ ਸਾਰੇ ਸ਼ਹਿਰ ਵਾਸੀਆਂ ਨੂੰ ਇਹੀ ਅਪੀਲ ਹੈ ਕਿ ਇੱਕ ਜ਼ਿੰਮੇਵਾਰ ਨਾਗਰਿਕ ਹੁੰਦੇ ਹੋਏ ਪ੍ਰੋਪਰਟੀ ਟੈਕਸ ਜਮ੍ਹਾਂ ਕਰਾਓ। ਪ੍ਰੋਪਰਟੀ ਟੈਕਸ ਜਮ੍ਹਾਂ ਕਰਾਉਣ ਦੀ ਬੜੀ ਸਰਲ ਵਿਧੀ ਹੈ, ਸੈਲਫ ਅਸੈਸਮੈਂਟ ਤੇ ਹੈਗਾ ਏ। ਦਫ਼ਤਰ ਦੇ ਵਿੱਚ ਆਓ, ਸੈਟਰਡੇ ਸੰਡੇ ਵੀ ਸਾਡਾ ਦਫ਼ਤਰ ਖੁੱਲ੍ਹਾ ਹੈ। ਮੇਰੀ ਸਾਰਿਆਂ ਅੱਗੇ ਬੇਨਤੀ ਬਸ ਇਹੀ ਹੈ ਕਿ ਆਪਣੀ ਜਿਹੜੀ ਪ੍ਰੋ- ਕਿਸੇ ਵੀ ਕਾਨੂੰਨੀ ਅੜਚਨ ਜਾਂ ਕਾਨੂੰਨੀ ਲਿਟੀਗੇਸ਼ਨ 'ਚ ਪੈਣ ਤੋਂ ਬਚਣ ਤੋਂ ਜ਼ਿਆਦਾ ਬੜਾ ਵਧੀਆ ਤਰੀਕਾ ਇਹੀ ਹੈ ਕਿ ਸਰਕਾਰ ਦੇ ਜ਼ਿੰਮੇਵਾਰ ਨਾਗਰਿਕ ਟੈਕਸ ਪੇ ਕਰੋ, ਦਫ਼ਤਰ ਅੱਗੇ ਟੈਕਸ ਜਮ੍ਹਾਂ ਕਰੋ। ਜੇਕਰ ਟੈਕਸ ਜਮ੍ਹਾਂ ਨਹੀਂ ਕਰਾਓਗੇ ਤਾਂ ਇਹਦੀ ਰਿਕਵਰੀ ਕੌਂਸਲ ਵੱਲੋਂ ਪ੍ਰੋਪਰਟੀ ਸੀਲ ਕਰਕੇ ਕੀਤੀ ਜਾਵੇਗੀ।
ਸਰ, ਇਹ ਕਿੰਨੇ ਮਤਲਬ ਕਿ ਤੁਸੀਂ ਸਾਲ ਦਾ ਇਕੱਠਾ ਹੋ ਜਾਂਦਾ ਜਦ ਦੇ ਤੁਸੀਂ ਨੋਟਿਸ ਭੇਜਦੇ ਹੋ ਜਾਂ ਰਿਕਵਰੀ ਵਾਸਤੇ ਸੀਲ ਕਰਦੇ ਹੋ?
ਇਸ ਦੇ ਵਿੱਚ ਅਸੀਂ ਤਿੰਨ ਨੋਟਿਸ ਕੱਢਦੇ।
ਥੋੜ੍ਹਾ ਹੱਥ ਪਿੱਛੇ, ਹੱਥ ਪਿੱਛੇ ਰੱਖ ਹੱਥ।
ਪਹਿਲਾਂ ਸੱਤ ਦਿਨ ਦਾ ਨੋਟਿਸ ਦਿੰਦੇ, ਫਿਰ ਸੱਤ ਦਿਨ ਦਾ ਨੋਟਿਸ ਦਿੰਦੇ, ਤੀਜਾ ਫਿਰ ਸਾਡਾ ਨੋਟਿਸ ਅੰਤਿਮ ਚੇਤਾਵਨੀ ਨੋਟਿਸ ਦੇ ਵਿੱਚ ਤੁਰੰਤ ਪੈਸੇ ਜਮ੍ਹਾਂ ਕਰਵਾਉਣੇ ਹੁੰਦੇ ਜੀ ਉਸਨੇ। ਪੰਜਾਬ ਸਰਕਾਰ ਨੇ ਰਾਜ ਵਿੱਚ ਪ੍ਰੋਪਰਟੀ ਟੈਕਸ ਲਾਗੂ ਕੀਤਾ ਵਾ। ਜਿਹੜੇ ਸਾਡੇ ਕਰਦਾਤਾ ਡਿਫਾਲਟਰ ਹੈ, ਜਿਹੜੇ ਪ੍ਰੋਪਰਟੀ ਟੈਕਸ ਜਿਨ੍ਹਾਂ ਨੇ ਜਮ੍ਹਾਂ ਨਹੀਂ ਕਰਾਇਆ, ਉਹਨਾਂ ਨੂੰ ਅਸੀਂ ਵਾਰ-ਵਾਰ ਪ੍ਰੋਪਰਟੀ ਟੈਕਸ ਜਮ੍ਹਾਂ ਕਰਾਉਣ ਦੀ ਹਦਾਇਤ ਕੀਤੀ ਸੀ, ਟੈਕਸ ਜਮ੍ਹਾਂ ਕਰਾਓ। ਵਾਰ-ਵਾਰ ਨੋਟਿਸ ਦੇਣ ਦੇ ਬਾਵਜੂਦ ਵੀ ਜਦੋਂ ਉਹਨਾਂ ਪ੍ਰੋਪਰਟੀ ਟੈਕਸ ਨਹੀਂ ਜਮ੍ਹਾਂ ਕਰਵਾਇਆ ਤਾਂ ਉਹਨਾਂ ਅੰਤਿਮ ਚੇਤਾਵਨੀ ਨੋਟਿਸ ਦਿੱਤਾ ਸੀ ਕਿ ਪ੍ਰੋਪਰਟੀ ਟੈਕਸ ਜਮ੍ਹਾਂ ਕਰਾਓ। ਉਹ ਵੀ ਨੋਟਿਸ ਦੇਣ ਦੇ ਬਾਅਦ, ਜਾਰੀ ਕਰਨ ਦੇ ਬਾਅਦ ਜਦ ਟੈਕਸ ਜਮ੍ਹਾਂ ਨਹੀਂ ਕਰਵਾਇਆ ਗਿਆ ਤਾਂ ਮਿਊਨਿਸਪਲ ਐਕਟ ਦੇ ਵਿੱਚ ਜਿਹੜਾ ਪ੍ਰਾਵਧਾਨ ਹੈ ਕਿ ਟੈਕਸ ਦੀ ਵਸੂਲੀ ਪ੍ਰੋਪਰਟੀ ਸੀਲ ਕਰਕੇ ਜਾਂ ਕੁਰਕ ਕੀਤੀ ਜਾ ਸਕਦੀ, ਉਹ ਕਾਰਵਾਈ ਕਰਦੇ ਹੋਏ ਉਹਨਾਂ ਡਿਫਾਲਟਰਸ ਦੀ ਪ੍ਰੋਪਰਟੀ ਅਸੀਂ ਸੀਲ ਕੀਤੀ ਹੈ।
ਕਿੰਨੀਆਂ ਪ੍ਰਾਪਰਟੀਆਂ ਸੀਲ ਕਰੀਆਂ ਸਰ?
ਟੋਟਲ ਪੰਜ ਪ੍ਰੋਪਰਟੀ ਸੀਲ ਕੀਤੀਆਂ ਸੀ ਜੀ, ਬਾਕੀ ਹੋਰ ਕਾਰਵਾਈ ਚੱਲ ਰਹੀ।
ਕਿੰਨਾ ਹੂੰ ਕਿੰਨਾ ਕੁ ਅਮਾਉਂਟ ਆ ਇਹਨਾਂ ਕੰਨੀ ਖੜਿਆ ਪੰਜਾਂ ਕੰਨੀ ਆਈਡੀਆ?
ਇਹਨਾਂ ਦੇ ਵਿੱਚ ਲਗਭਗ ਦਸ ਲੱਖ ਦੇ ਆਸ-ਪਾਸ ਅਮਾਉਂਟ ਹੈਗੀ ਸੀ ਇਹਨਾਂ ਦੀ।
ਹੂੰ
ਉਹਨਾਂ ਵਿੱਚੋਂ ਇੱਕ ਬੰਦਾ ਹੈ, ਉਸਨੇ ਇੱਕ ਲੱਖ ਉਣੰਜਾ ਹਜ਼ਾਰ ਛੇ ਸੌ ਅੜਤਾਲੀ ਰੁਪਏ ਜਮ੍ਹਾਂ ਕਰਵਾਤੇ ਤੇ ਜੇਕਰ ਇਹ ਬੰਦੇ ਪ੍ਰੋਪਰਟੀ ਟੈਕਸ ਜਮ੍ਹਾਂ ਕਰਵਾਉਂਦੇ ਤਾਂ ਉਸ ਨੂੰ ਕਾਰਵਾਈ ਕਰ ਲਾਂਗੇ।
ਹੂੰ
ਹੋਰ ਕਿੰਨੇ ਕੁ ਸਰ ਦੁਕਾਨਦਾਰ ਇਹੋ ਜਿਹੇ ਹੈਗੇ ਅੰਦਾਜ਼ਾ ਜਿਹੜੇ ਜਿਨ੍ਹਾਂ ਦਾ ਬਕਾਇਆ ਚੱਲ ਰਿਹਾ, ਜਿਨ੍ਹਾਂ ਨੂੰ ਤੁਸੀਂ ਨੋਟਿਸ ਭੇਜੇ ਹੋਏ ਆ?
ਇਹ ਰੂਟੀਨ ਕੰਟੀਨਿਊਇੰਗ ਪ੍ਰੋਸੈਸ ਹੈ ਜੀ। ਤਿੰਨ ਸੌ ਕੁਛ ਨੋਟਿਸ ਹੀ ਜਾਰੀ ਕੀਤੇ ਆ, ਹੋਰ ਨੋਟਿਸ ਵੀ ਦੇਖ ਰਹੇ, ਅੱਜ ਵੀ ਨੋਟਿਸ ਮੈਂ ਜਾਰੀ ਕੀਤੇ ਆ। ਤੇ ਮੇਰੀ ਸਾਰੇ ਸ਼ਹਿਰ ਵਾਸੀਆਂ ਨੂੰ ਇਹੀ ਅਪੀਲ ਹੈ ਕਿ ਇੱਕ ਜ਼ਿੰਮੇਵਾਰ ਨਾਗਰਿਕ ਹੁੰਦੇ ਹੋਏ ਪ੍ਰੋਪਰਟੀ ਟੈਕਸ ਜਮ੍ਹਾਂ ਕਰਾਓ। ਪ੍ਰੋਪਰਟੀ ਟੈਕਸ ਜਮ੍ਹਾਂ ਕਰਾਉਣ ਦੀ ਬੜੀ ਸਰਲ ਵਿਧੀ ਹੈ, ਸੈਲਫ ਅਸੈਸਮੈਂਟ ਤੇ ਹੈਗਾ ਏ। ਦਫ਼ਤਰ ਦੇ ਵਿੱਚ ਆਓ, ਸੈਟਰਡੇ ਸੰਡੇ ਵੀ ਸਾਡਾ ਦਫ਼ਤਰ ਖੁੱਲ੍ਹਾ ਹੈ। ਮੇਰੀ ਸਾਰਿਆਂ ਅੱਗੇ ਬੇਨਤੀ ਬਸ ਇਹੀ ਹੈ ਕਿ ਆਪਣੀ ਜਿਹੜੀ ਪ੍ਰੋ- ਕਿਸੇ ਵੀ ਕਾਨੂੰਨੀ ਅੜਚਨ ਜਾਂ ਕਾਨੂੰਨੀ ਲਿਟੀਗੇਸ਼ਨ 'ਚ ਪੈਣ ਤੋਂ ਬਚਣ ਤੋਂ ਜ਼ਿਆਦਾ ਬੜਾ ਵਧੀਆ ਤਰੀਕਾ ਇਹ ਹੈ ਕਿ ਸਰਕਾਰ ਦੇ ਜ਼ਿੰਮੇਵਾਰ ਨਾਗਰਿਕ ਟੈਕਸ ਪੇ ਕਰੋ, ਦਫ਼ਤਰ ਅੱਗੇ ਟੈਕਸ ਜਮ੍ਹਾਂ ਕਰਾਓ। ਜੇਕਰ ਟੈਕਸ ਜਮ੍ਹਾਂ ਨਹੀਂ ਕਰਾਓਗੇ ਤਾਂ ਇਹਦੀ ਰਿਕਵਰੀ ਕੌਂਸਲ ਵੱਲੋਂ ਪ੍ਰੋਪਰਟੀ ਸੀਲ ਕਰਕੇ ਕੀਤੀ ਜਾਵੇਗੀ।
ਸਰ, ਇਹ ਕਿੰਨੇ ਮਤਲਬ ਕਿ ਤੁਸੀਂ ਸਾਲ ਦਾ ਇਕੱਠਾ ਹੋ ਜਾਂਦਾ ਹੈ ਜਦ ਤੁਸੀਂ ਨੋਟਿਸ ਭੇਜਦੇ ਹੋ ਜਾਂ ਰਿਕਵਰੀ ਵਾਸਤੇ ਸੀਲ ਕਰਦੇ ਹੋ?
ਇਸ ਦੇ ਵਿੱਚ ਅਸੀਂ ਤਿੰਨ ਨੋਟਿਸ ਕੱਢਦੇ।
ਥੋੜਾ ਹੱਥ ਪਿੱਛੇ, ਹੱਥ ਪਿੱਛੇ ਹੱਥ।
ਪਹਿਲਾਂ ਸੱਤ ਦਿਨ ਦਾ ਨੋਟਿਸ ਦਿੰਦੇ, ਫਿਰ ਸੱਤ ਦਿਨ ਦਾ ਨੋਟਿਸ ਦਿੰਦੇ, ਤੀਜਾ ਫਿਰ ਸਾਡਾ ਨੋਟਿਸ ਅੰਤਿਮ ਚੇਤਾਵਨੀ ਨੋਟਿਸ ਦੇ ਵਿੱਚ ਤੁਰੰਤ ਪੈਸੇ ਜਮ੍ਹਾਂ ਕਰਾਉਣੇ ਹੁੰਦੇ ਜੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਮਾਰਚ ਮਹੀਨੇ ਦੇ ਆਉਂਦੇ ਹੀ ਰਿਕਵਰੀਆਂ ਦਾ ਜਿਹੜਾ ਸਿਲਸਿਲਾ ਹੈ ਲਗਾਤਾਰ ਸ਼ੁਰੂ ਹੋ ਗਿਆ। ਦੱਸੀ ਕਿ ਉੱਥੇ ਹੀ ਨਗਰ ਕੌਂਸਲ ਦੇ ਵੱਲੋਂ ਵੱਡਾ ਐਕਸ਼ਨ ਲੈ ਲਿਆ ਗਿਆ। ਜੀ ਹਾਂ, ਤੁਸੀਂ ਬਿਲਕੁਲ ਸਹੀ ਸੁਣਿਆ, ਪੰਜ ਪ੍ਰਾਪਰਟੀਆਂ ਨੇ ਜਿਹੜੀਆਂ ਸੀਲ ਕਰ ਦਿੱਤੀਆਂ ਗਈਆਂ ਨੇ। ਦਰਅਸਲ ਤੁਹਾਨੂੰ ਇਹ ਵੀ ਜਾਣਕਾਰੀ ਦੇ ਦਿੰਦੇ ਆ ਕਿ ਸੀਲ ਕਰਨ ਤੋਂ ਪਹਿਲਾਂ ਨੋਟਿਸ ਨੇ ਜਿਹੜੇ ਭੇਜੇ ਗਏ ਸੀ, ਕਿਉਂਕਿ ਉਹਨਾਂ ਨੇ ਟੈਕਸ ਜਮ੍ਹਾਂ ਨਹੀਂ ਕਰਵਾਇਆ ਸੀ। ਤਾਂ ਦੱਸੇ ਕਿ ਦਸ ਲੱਖ ਤੋਂ ਵੱਧ ਦਾ ਜਿਹੜਾ ਟੈਕਸ ਹੈ ਪੈਂਡਿੰਗ ਹੈ, ਜਿਸ ਨੂੰ ਲੈ ਕੇ ਨਗਰ ਕੌਂਸਲ ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ, ਨੋਟਿਸ ਭੇਜੇ ਗਏ ਨੇ ਲੀਗਲ। ਔਰ ਉਸ ਤੋਂ ਬਾਅਦ ਜਦੋਂ ਟੈਕਸ ਹੈ ਜਿਹੜਾ ਨਹੀਂ ਭਰਿਆ ਜਾਂਦਾ ਤਾਂ ਲਗਾਤਾਰ ਉਹਨਾਂ ਦੇ ਵੱਲੋਂ ਪੰਜ ਪ੍ਰਾਪਰਟੀਆਂ ਨੂੰ ਸੀਲ ਕਰ ਦਿੱਤਾ ਜਾਂਦਾ ਹੈ। ਜੀ ਹਾਂ, ਪੂਰਾ ਮਾਮਲਾ ਜਿਹੜਾ ਪਟਿਆਲਾ ਦੇ ਰਾਜਪੁਰਾ ਤੋਂ ਸਾਹਮਣੇ ਆਇਆ ਤੇ ਇੱਕ ਵਾਰ ਮੌਕੇ ਦੀਆਂ ਤਸਵੀਰਾਂ ਦੇਖ ਲੈਂਦੇ ਆ ਕਿ ਕਿਸ ਤਰ੍ਹਾਂ ਪ੍ਰਾਪਰਟੀਆਂ ਨੂੰ ਉਹਨਾਂ ਨੇ ਸੀਲ ਕਰਕੇ ਰੱਖ ਦਿੱਤਾ, ਦੁਕਾਨਾਂ ਦੇ ਉੱਤੇ ਤਾਲੇ ਜੜੇ ਹੋਏ ਨੇ ਤੇ ਉਸ ਤੋਂ ਬਾਅਦ ਬਣਦੀ ਕਾਰਵਾਈ ਕੀ ਕੀਤੀ ਜਾਏਗੀ, ਉਸ ਦੇ ਬਾਰੇ ਵੀ ਤੁਹਾਨੂੰ ਜ਼ਰੂਰ ਅਪਡੇਟ ਦਿੰਦੇ ਰਵਾਂਗੇ।
ਪੰਜਾਬ ਸਰਕਾਰ ਨੇ ਰਾਜ ਵਿੱਚ ਪ੍ਰੋਪਰਟੀ ਟੈਕਸ ਲਾਗੂ ਕੀਤਾ ਵਾ। ਜਿਹੜੇ ਸਾਡੇ ਕਰਦਾਤਾ ਡਿਫਾਲਟਰ ਹੈ, ਜਿਹੜੇ ਪ੍ਰੋਪਰਟੀ ਟੈਕਸ ਜਿਨ੍ਹਾਂ ਨੇ ਜਮ੍ਹਾਂ ਨਹੀਂ ਕਰਾਇਆ, ਉਹਨਾਂ ਨੂੰ ਅਸੀਂ ਵਾਰ-ਵਾਰ ਪ੍ਰੋਪਰਟੀ ਟੈਕਸ ਜਮ੍ਹਾਂ ਕਰਾਉਣ ਦੀ ਹਦਾਇਤ ਕੀਤੀ ਸੀ, ਟੈਕਸ ਜਮ੍ਹਾਂ ਕਰਾਓ। ਵਾਰ-ਵਾਰ ਨੋਟਿਸ ਦੇਣ ਦੇ ਬਾਵਜੂਦ ਵੀ ਜਦੋਂ ਉਹਨਾਂ ਪ੍ਰੋਪਰਟੀ ਟੈਕਸ ਨਹੀਂ ਜਮ੍ਹਾਂ ਕਰਵਾਇਆ ਤਾਂ ਉਹਨਾਂ ਅੰਤਿਮ ਚੇਤਾਵਨੀ ਨੋਟਿਸ ਦਿੱਤਾ ਸੀ ਕਿ ਪ੍ਰੋਪਰਟੀ ਟੈਕਸ ਜਮ੍ਹਾਂ ਕਰਾਓ। ਉਹ ਵੀ ਨੋਟਿਸ ਦੇਣ ਦੇ ਬਾਅਦ, ਜਾਰੀ ਕਰਨ ਦੇ ਬਾਅਦ ਜਦ ਟੈਕਸ ਜਮ੍ਹਾਂ ਨਹੀਂ ਕਰਵਾਇਆ ਗਿਆ ਤਾਂ ਮਿਊਨਿਸਪਲ ਐਕਟ ਦੇ ਵਿੱਚ ਜਿਹੜਾ ਪ੍ਰਾਵਧਾਨ ਹੈ ਕਿ ਟੈਕਸ ਦੀ ਵਸੂਲੀ ਪ੍ਰੋਪਰਟੀ ਸੀਲ ਕਰਕੇ ਜਾਂ ਕੁਰਕ ਕੀਤੀ ਜਾ ਸਕਦੀ, ਉਹ ਕਾਰਵਾਈ ਕਰਦੇ ਹੋਏ ਉਹਨਾਂ ਡਿਫਾਲਟਰਸ ਦੀ ਪ੍ਰੋਪਰਟੀ ਅਸੀਂ ਸੀਲ।
ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਮਾਰਚ ਮਹੀਨੇ ਦੇ ਆਉਂਦੇ ਹੀ ਰਿਕਵਰੀਆਂ ਦਾ ਜਿਹੜਾ ਸਿਲਸਿਲਾ ਹੈ ਲਗਾਤਾਰ ਸ਼ੁਰੂ ਹੋ ਗਿਆ। ਦੱਸੀ ਕਿ ਉੱਥੇ ਹੀ ਨਗਰ ਕੌਂਸਲ ਦੇ ਵੱਲੋਂ ਵੱਡਾ ਐਕਸ਼ਨ ਲੈ ਲਿਆ ਗਿਆ। ਜੀ ਹਾਂ, ਤੁਸੀਂ ਬਿਲਕੁਲ ਸਹੀ ਸੁਣਿਆ, ਪੰਜ ਪ੍ਰਾਪਰਟੀਆਂ ਨੇ ਜਿਹੜੀਆਂ ਸੀਲ ਕਰ ਦਿੱਤੀਆਂ ਗਈਆਂ ਨੇ। ਦਰਅਸਲ ਤੁਹਾਨੂੰ ਇਹ ਵੀ ਜਾਣਕਾਰੀ ਦੇ ਦਿੰਦੇ ਆ ਕਿ ਸੀਲ ਕਰਨ ਤੋਂ ਪਹਿਲਾਂ ਨੋਟਿਸ ਨੇ ਜਿਹੜੇ ਭੇਜੇ ਗਏ ਸੀ, ਕਿਉਂਕਿ ਉਹਨਾਂ ਨੇ ਟੈਕਸ ਜਮ੍ਹਾਂ ਨਹੀਂ ਕਰਵਾਇਆ ਸੀ। ਤਾਂ ਦੱਸੇ ਕਿ ਦਸ ਲੱਖ ਤੋਂ ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਮਾਰਚ ਮਹੀਨੇ ਦੇ ਆਉਂਦੇ ਹੀ ਰਿਕਵਰੀਆਂ ਦਾ ਜਿਹੜਾ ਸਿਲਸਿਲਾ ਹੈ ਲਗਾਤਾਰ ਸ਼ੁਰੂ ਹੋ ਗਿਆ। ਦੱਸੀ ਕਿ ਉੱਥੇ ਹੀ ਨਗਰ ਕੌਂਸਲ ਦੇ ਵੱਲੋਂ ਵੱਡਾ ਐਕਸ਼ਨ ਲੈ ਲਿਆ ਗਿਆ। ਜੀ ਹਾਂ, ਤੁਸੀਂ ਬਿਲਕੁਲ ਸਹੀ ਸੁਣਿਆ, ਪੰਜ ਪ੍ਰਾਪਰਟੀਆਂ ਨੇ ਜਿਹੜੀਆਂ ਸੀਲ ਕਰ ਦਿੱਤੀਆਂ ਗਈਆਂ ਨੇ। ਦਰਅਸਲ ਤੁਹਾਨੂੰ ਇਹ ਵੀ ਜਾਣਕਾਰੀ ਦੇ ਦਿੰਦੇ ਆ ਕਿ ਸੀਲ ਕਰਨ ਤੋਂ ਪਹਿਲਾਂ ਨੋਟਿਸ ਨੇ ਜਿਹੜੇ ਭੇਜੇ ਗਏ ਸੀ, ਕਿਉਂਕਿ ਉਹਨਾਂ ਨੇ ਟੈਕਸ ਜਮ੍ਹਾਂ ਨਹੀਂ ਕਰਵਾਇਆ ਸੀ। ਤਾਂ ਦੱਸੇ ਕਿ ਦਸ ਲੱਖ ਤੋਂ ਵੱਧ ਦਾ ਜਿਹੜਾ ਟੈਕਸ ਹੈ ਪੈਂਡਿੰਗ ਹੈ, ਜਿਸ ਨੂੰ ਲੈ ਕੇ ਨਗਰ ਕੌਂਸਲ ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ, ਨੋਟਿਸ ਭੇਜੇ ਗਏ ਨੇ ਲੀਗਲ। ਉਸ ਤੋਂ ਬਾਅਦ ਜਦੋਂ ਟੈਕਸ ਹੈ ਜਿਹੜਾ ਨਹੀਂ ਭਰਿਆ ਜਾਂਦਾ ਤਾਂ ਲਗਾਤਾਰ ਉਹਨਾਂ ਦੇ ਵੱਲੋਂ ਪੰਜ ਪ੍ਰਾਪਰਟੀਆਂ ਨੂੰ ਸੀਲ ਕਰ ਦਿੱਤਾ ਜਾਂਦਾ ਹੈ। ਜੀ ਹਾਂ, ਪੂਰਾ ਮਾਮਲਾ ਜਿਹੜਾ ਪਟਿਆਲਾ ਦੇ ਰਾਜਪੁਰਾ ਤੋਂ ਸਾਹਮਣੇ ਆਇਆ ਤੇ ਇੱਕ ਵਾਰ ਮੌਕੇ ਦੀਆਂ ਤਸਵੀਰਾਂ ਦੇਖ ਲੈਂਦੇ ਆ ਕਿ ਕਿਸ ਤਰ੍ਹਾਂ ਪ੍ਰਾਪਰਟੀਆਂ ਨੂੰ ਉਹਨਾਂ ਨੇ ਸੀਲ ਕਰਕੇ ਰੱਖ ਦਿੱਤਾ, ਦੁਕਾਨਾਂ ਦੇ ਉੱਤੇ ਤਾਲੇ ਜੜੇ ਹੋਏ ਨੇ ਤੇ ਉਸ ਤੋਂ ਬਾਅਦ ਬਣਦੀ ਕਾਰਵਾਈ ਕੀ ਕੀਤੀ ਜਾਏਗੀ, ਉਸ ਦੇ ਬਾਰੇ ਵੀ ਤੁਹਾਨੂੰ ਜ਼ਰੂਰ ਅਪਡੇਟ ਦਿੰਦੇ ਰਵਾਂਗੇ।
ਪੰਜਾਬ ਸਰਕਾਰ ਨੇ ਰਾਜ ਵਿੱਚ ਪ੍ਰੋਪਰਟੀ ਟੈਕਸ ਲਾਗੂ ਕੀਤਾ ਵਾ। ਜਿਹੜੇ ਸਾਡੇ ਕਰਦਾਤਾ ਡਿਫਾਲਟਰ ਹੈ, ਜਿਹੜੇ ਪ੍ਰੋਪਰਟੀ ਟੈਕਸ ਜਿਨ੍ਹਾਂ ਨੇ ਜਮ੍ਹਾਂ ਨਹੀਂ ਕਰਾਇਆ, ਉਹਨਾਂ ਨੂੰ ਅਸੀਂ ਵਾਰ-ਵਾਰ ਪ੍ਰੋਪਰਟੀ ਟੈਕਸ ਜਮ੍ਹਾਂ ਕਰਾਉਣ ਦੀ ਹਦਾਇਤ ਕੀਤੀ ਸੀ, ਟੈਕਸ ਜਮ੍ਹਾਂ ਕਰਾਓ। ਵਾਰ-ਵਾਰ ਨੋਟਿਸ ਦੇਣ ਦੇ ਬਾਵਜੂਦ ਵੀ ਜਦੋਂ ਉਹਨਾਂ ਨੇ ਪ੍ਰੋਪਰਟੀ ਟੈਕਸ ਨਹੀਂ ਜਮ੍ਹਾਂ ਕਰਵਾਇਆ ਤਾਂ ਉਹਨਾਂ ਅੰਤਿਮ ਚੇਤਾਵਨੀ ਨੋਟਿਸ ਦਿੱਤਾ ਸੀ ਕਿ ਪ੍ਰੋਪਰਟੀ ਟੈਕਸ ਜਮ੍ਹਾਂ ਕਰਾਓ। ਉਹ ਵੀ ਨੋਟਿਸ ਦੇਣ ਦੇ ਬਾਅਦ, ਜਾਰੀ ਕਰਨ ਦੇ ਬਾਅਦ ਜਦ ਟੈਕਸ ਜਮ੍ਹਾਂ ਨਹੀਂ ਕਰਵਾਇਆ ਗਿਆ ਤਾਂ ਮਿਊਨਿਸਪਲ ਐਕਟ ਦੇ ਵਿੱਚ ਜਿਹੜਾ ਪ੍ਰਾਵਧਾਨ ਹੈ ਕਿ ਟੈਕਸ ਦੀ ਵਸੂਲੀ ਪ੍ਰੋਪਰਟੀ ਸੀਲ ਕਰਕੇ ਜਾਂ ਕੁਰਕ ਕੀਤੀ ਜਾ ਸਕਦੀ, ਉਹ ਕਾਰਵਾਈ ਕਰਦੇ ਹੋਏ ਉਹਨਾਂ ਡਿਫਾਲਟਰਸ ਦੀ ਪ੍ਰੋਪਰਟੀ ਅਸੀਂ ਸੀਲ ਕੀਤੀ ਹੈ।
ਕਿੰਨੀਆਂ ਪ੍ਰਾਪਰਟੀਆਂ ਸੀਲ ਕਰੀਆਂ ਸਰ ਅੱਜ?
ਟੋਟਲ ਪੰਜ ਪ੍ਰੋਪਰਟੀ ਸੀਲ ਕੀਤੀਆਂ ਸੀ ਜੀ, ਬਾਕੀ ਹੋਰ ਕਾਰਵਾਈ ਚੱਲ ਰਹੀ।
ਕਿੰਨਾ ਹੂੰ ਕਿੰਨਾ ਕੁ ਅਮਾਉਂਟ ਇਹਨਾਂ ਕੰਨੀ ਖੜਿਆ ਪੰਜਾਂ ਕੰਨੀ ਆਈਡੀਆ?
ਇਹਨਾਂ ਦੇ ਵਿੱਚ ਲਗਭਗ ਦਸ ਲੱਖ ਦੇ ਆਸ-ਪਾਸ ਅਮਾਉਂਟ ਹੈਗੀ ਸੀ ਇਹਨਾਂ ਦੀ।
ਹੂੰ
ਉਹਨਾਂ ਵਿੱਚੋਂ ਇੱਕ ਬੰਦਾ ਹੈ, ਉਸਨੇ ਇੱਕ ਲੱਖ ਉਣੰਜਾ ਹਜ਼ਾਰ ਛੇ ਸੌ ਅੜਤਾਲੀ ਰੁਪਏ ਜਮ੍ਹਾਂ ਕਰਵਾਤੇ ਤੇ ਜੇਕਰ ਇਹ ਬੰਦੇ ਪ੍ਰੋਪਰਟੀ ਟੈਕਸ ਜਮ੍ਹਾਂ ਕਰਵਾਉਂਦੇ ਤਾਂ ਉਸ ਹਿਸਾਬ ਨਾਲ ਕਾਰਵਾਈ ਕਰ ਲਾਂਗੇ।
ਹੂੰ
ਹੋਰ ਕਿੰਨੇ ਕੁ ਸਰ ਦੁਕਾਨਦਾਰ ਇਹੋ ਜਿਹੇ ਹੈਗੇ ਅੰਦਾਜ਼ਾ ਜਿਹੜੇ ਜਿਨ੍ਹਾਂ ਦਾ ਬਕਾਇਆ ਚੱਲ ਰਿਹਾ, ਜਿਨ੍ਹਾਂ ਨੂੰ ਤੁਸੀਂ ਨੋਟਿਸ ਭੇਜੇ ਹੋਏ ਆ?
ਇਹ ਰੂਟੀਨ ਕੰਟੀਨਿਊਇੰਗ ਪ੍ਰੋਸੈਸ ਹੈ ਜੀ। ਤਿੰਨ ਸੌ ਕੁਛ ਨੋਟਿਸ ਹੀ ਜਾਰੀ ਕੀਤੇ ਆ, ਹੋਰ ਨੋਟਿਸ ਵੀ ਦੇਖ ਰਹੇ, ਅੱਜ ਵੀ ਨੋਟਿਸ ਮੈਂ ਜਾਰੀ ਕੀਤੇ ਆ। ਤੇ ਮੇਰੀ ਸਾਰੇ ਸ਼ਹਿਰ ਵਾਸੀਆਂ ਨੂੰ ਇਹੀ ਅਪੀਲ ਹੈ ਕਿ ਇੱਕ ਜ਼ਿੰਮੇਵਾਰ ਨਾਗਰਿਕ ਹੁੰਦੇ ਹੋਏ ਪ੍ਰੋਪਰਟੀ ਟੈਕਸ ਜਮ੍ਹਾਂ ਕਰਾਓ। ਪ੍ਰੋਪਰਟੀ ਟੈਕਸ ਜਮ੍ਹਾਂ ਕਰਾਉਣ ਦੀ ਬੜੀ ਸਰਲ ਵਿਧੀ ਹੈ, ਸੈਲਫ ਅਸੈਸਮੈਂਟ ਤੇ ਹੈਗਾ ਏ। ਦਫ਼ਤਰ ਦੇ ਵਿੱਚ ਆਓ, ਸੈਟਰਡੇ ਸੰਡੇ ਵੀ ਸਾਡਾ ਦਫ਼ਤਰ ਖੁੱਲ੍ਹਾ ਹੈ। ਮੇਰੀ ਸਾਰਿਆਂ ਅੱਗੇ ਬੇਨਤੀ ਬਸ ਇਹੀ ਹੈ ਕਿ ਆਪਣੀ ਜਿਹੜੀ ਪ੍ਰੋ- ਕਿਸੇ ਵੀ ਕਾਨੂੰਨੀ ਅੜਚਨ ਜਾਂ ਕਾਨੂੰਨੀ ਲਿਟੀਗੇਸ਼ਨ 'ਚ ਪੈਣ ਤੋਂ ਬਚਣ ਤੋਂ ਬਚਾਉਣ ਦਾ ਬੜਾ ਵਧੀਆ ਤਰੀਕਾ ਇਹੀ ਹੈ ਕਿ ਸਰਕਾਰ ਦੇ ਜ਼ਿੰਮੇਵਾਰ ਨਾਗਰਿਕ ਟੈਕਸ ਪੇ ਕਰੋ, ਦਫ਼ਤਰ ਅੱਗੇ ਟੈਕਸ ਜਮ੍ਹਾਂ ਕਰੋ। ਜੇਕਰ ਟੈਕਸ ਜਮ੍ਹਾਂ ਨਹੀਂ ਕਰਾਓਗੇ ਤਾਂ ਇਹਦੀ ਰਿਕਵਰੀ ਕੌਂਸਲ ਵੱਲੋਂ ਪ੍ਰੋਪਰਟੀ ਸੀਲ ਕਰਕੇ ਕੀਤੀ ਜਾਵੇਗੀ।
ਸਰ, ਇਹ ਕਿੰਨੇ ਮਤਲਬ ਕਿ ਤੁਸੀਂ ਸਾਲ ਦਾ ਇਕੱਠਾ ਹੋ ਜਾਂਦਾ ਜਦ ਦੇ ਤੁਸੀਂ ਨੋਟਿਸ ਭੇਜਦੇ ਹੋ ਜਾਂ ਰਿਕਵਰੀ ਵਾਸਤੇ ਸੀਲ ਕਰਦੇ ਹੋ?
ਇਸ ਦੇ ਵਿੱਚ ਅਸੀਂ ਤਿੰਨ ਨੋਟਿਸ ਕੱਢਦੇ।
ਥੋੜ੍ਹਾ ਹੱਥ ਪਿੱਛੇ, ਹੱਥ ਪਿੱਛੇ ਰੱਖ ਹੱਥ।
ਪਹਿਲਾਂ ਸੱਤ ਦਿਨ ਦਾ ਨੋਟਿਸ ਦਿੰਦੇ, ਫਿਰ ਸੱਤ ਦਿਨ ਦਾ ਨੋਟਿਸ ਦਿੰਦੇ, ਤੀਜਾ ਫਿਰ ਸਾਡਾ ਨੋਟਿਸ ਅੰਤਿਮ ਚੇਤਾਵਨੀ ਨੋਟਿਸ ਦੇ ਵਿੱਚ ਤੁਰੰਤ ਪੈਸੇ ਜਮ੍ਹਾਂ ਕਰਾਉਣੇ ਹੁੰਦੇ ਜੀ ਉਸਨੂੰ। ਪੰਜਾਬ ਸਰਕਾਰ ਨੇ ਰਾਜ ਵਿੱਚ ਪ੍ਰੋਪਰਟੀ ਟੈਕਸ ਲਾਗੂ ਕੀਤਾ ਵਾ। ਜਿਹੜੇ ਸਾਡੇ ਕਰਦਾਤਾ ਡਿਫਾਲਟਰ ਹੈ, ਜਿਹੜੇ ਪ੍ਰੋਪਰਟੀ ਟੈਕਸ ਜਿਨ੍ਹਾਂ ਨੇ ਜਮ੍ਹਾਂ ਨਹੀਂ ਕਰਾਇਆ, ਉਹਨਾਂ ਨੂੰ ਅਸੀਂ ਵਾਰ-ਵਾਰ ਪ੍ਰੋਪਰਟੀ ਟੈਕਸ ਜਮ੍ਹਾਂ ਕਰਾਉਣ ਦੀ ਹਦਾਇਤ ਕੀਤੀ ਸੀ, ਟੈਕਸ ਜਮ੍ਹਾਂ ਕਰਾਓ। ਵਾਰ-ਵਾਰ ਨੋਟਿਸ ਦੇਣ ਦੇ ਬਾਵਜੂਦ ਵੀ ਜਦੋਂ ਉਹਨਾਂ ਨੇ ਪ੍ਰੋਪਰਟੀ ਟੈਕਸ ਨਹੀਂ ਜਮ੍ਹਾਂ ਕਰਵਾਇਆ, ਤਾਂ ਉਹਨਾਂ ਅੰਤਿਮ ਚੇਤਾਵਨੀ ਨੋਟਿਸ ਦਿੱਤਾ ਸੀ ਕਿ ਪ੍ਰੋਪਰਟੀ ਟੈਕਸ ਜਮ੍ਹਾਂ ਕਰਾਓ। ਉਹ ਵੀ ਨੋਟਿਸ ਦੇਣ ਦੇ ਬਾਅਦ, ਜਾਰੀ ਕਰਨ ਦੇ ਬਾਅਦ ਜਦ ਟੈਕਸ ਜਮ੍ਹਾਂ ਨਹੀਂ ਕਰਵਾਇਆ ਗਿਆ, ਤਾਂ ਮਿਊਨਿਸਪਲ ਐਕਟ ਦੇ ਵਿੱਚ ਜਿਹੜਾ ਪ੍ਰਾਵਧਾਨ ਹੈ ਕਿ ਟੈਕਸ ਦੀ ਵਸੂਲੀ ਪ੍ਰੋਪਰਟੀ ਸੀਲ ਕਰਕੇ ਜਾਂ ਕੁਰਕ ਕੀਤੀ ਜਾ ਸਕਦੀ, ਉਹ ਕਾਰਵਾਈ ਕਰਦੇ ਹੋਏ ਉਹਨਾਂ ਡਿਫਾਲਟਰਸ ਦੀ ਪ੍ਰੋਪਰਟੀ ਅਸੀਂ ਸੀਲ ਕੀਤੀ ਹੈ।
ਕਿੰਨੀਆਂ ਪ੍ਰਾਪਰਟੀਆਂ ਸੀਲ ਕਰੀਆਂ ਸਰ?
ਟੋਟਲ ਪੰਜ ਪ੍ਰੋਪਰਟੀ ਸੀਲ ਕੀਤੀਆਂ ਸੀ ਜੀ, ਬਾਕੀ ਹੋਰ ਕਾਰਵਾਈ ਚੱਲ ਰਹੀ।
ਕਿੰਨਾ ਹੂੰ ਕਿੰਨਾ ਕੁ ਅਮਾਉਂਟ ਆ ਇਹਨਾਂ ਕੰਨੀ ਖੜਿਆ ਪੰਜਾਂ ਕੰਨੀ ਆਈਡੀਆ?
ਇਹਨਾਂ ਦੇ ਵਿੱਚ ਲਗਭਗ ਦਸ ਲੱਖ ਦੇ ਆਸ-ਪਾਸ ਅਮਾਉਂਟ ਹੈਗੀ ਸੀ ਇਹਨਾਂ ਦੀ।
ਹੂੰ
ਉਹਨਾਂ ਵਿੱਚੋਂ ਇੱਕ ਬੰਦਾ ਹੈ, ਉਸਨੇ ਇੱਕ ਲੱਖ ਉਣੰਜਾ ਹਜ਼ਾਰ ਛੇ ਸੌ ਅੜਤਾਲੀ ਰੁਪਏ ਜਮ੍ਹਾਂ ਕਰਵਾਤੇ, ਤੇ ਜੇਕਰ ਇਹ ਬੰਦੇ ਪ੍ਰੋਪਰਟੀ ਟੈਕਸ ਜਮ੍ਹਾਂ ਕਰਵਾਉਂਦੇ ਤਾਂ ਉਸ ਹਿਸਾਬ ਨਾਲ ਕਾਰਵਾਈ ਕਰ ਲਾਂਗੇ।
ਹੂੰ
ਹੋਰ ਕਿੰਨੇ ਕੁ ਸਰ ਦੁਕਾਨਦਾਰ ਇਹੋ ਜਿਹੇ ਹੈਗੇ ਅੰਦਾਜ਼ਾ ਜਿਹੜੇ ਜਿਨ੍ਹਾਂ ਦਾ ਬਕਾਇਆ ਚੱਲ ਰਿਹਾ, ਜਿਨ੍ਹਾਂ ਨੂੰ ਤੁਸੀਂ ਨੋਟਿਸ ਭੇਜੇ ਹੋਏ ਆ?
ਇਹ ਰੂਟੀਨ ਕੰਟੀਨਿਊਇੰਗ ਪ੍ਰੋਸੈਸ ਹੈ ਜੀ। ਤਿੰਨ ਸੌ ਕੁਛ ਨੋਟਿਸ ਹੀ ਜਾਰੀ ਕੀਤੇ ਆ, ਹੋਰ ਨੋਟਿਸ ਵੀ ਦੇਖ ਰਹੇ, ਅੱਜ ਵੀ ਨੋਟਿਸ ਮੈਂ ਜਾਰੀ ਕੀਤੇ ਆ। ਤੇ ਮੇਰੀ ਸਾਰੇ ਸ਼ਹਿਰ ਵਾਸੀਆਂ ਨੂੰ ਇਹੀ ਅਪੀਲ ਹੈ ਕਿ ਇੱਕ ਜ਼ਿੰਮੇਵਾਰ ਨਾਗਰਿਕ ਹੁੰਦੇ ਹੋਏ ਪ੍ਰੋਪਰਟੀ ਟੈਕਸ ਜਮ੍ਹਾਂ ਕਰਾਓ। ਪ੍ਰੋਪਰਟੀ ਟੈਕਸ ਜਮ੍ਹਾਂ ਕਰਾਉਣ ਦੀ ਬੜੀ ਸਰਲ ਵਿਧੀ ਹੈ, ਸੈਲਫ ਅਸੈਸਮੈਂਟ ਤੇ ਹੈਗਾ ਏ। ਦਫ਼ਤਰ ਦੇ ਵਿੱਚ ਆਓ, ਸੈਟਰਡੇ ਸੰਡੇ ਵੀ ਸਾਡਾ ਦਫ਼ਤਰ ਖੁੱਲ੍ਹਾ ਹੈ। ਮੇਰੀ ਸਾਰਿਆਂ ਅੱਗੇ ਬੇਨਤੀ ਬਸ ਇਹੀ ਹੈ ਕਿ ਆਪਣੀ ਜਿਹੜੀ ਪ੍ਰੋ- ਕਿਸੇ ਵੀ ਕਾਨੂੰਨੀ ਅੜਚਨ ਜਾਂ ਕਾਨੂੰਨੀ ਲਿਟੀਗੇਸ਼ਨ 'ਚ ਪੈਣ ਤੋਂ ਬਚਣ ਤੋਂ ਜ਼ਿਆਦਾ ਬੜਾ ਵਧੀਆ ਤਰੀਕਾ ਇਹੀ ਹੈ ਕਿ ਸਰਕਾਰ ਦੇ ਜ਼ਿੰਮੇਵਾਰ ਨਾਗਰਿਕ ਟੈਕਸ ਪੇ ਕਰੋ, ਦਫ਼ਤਰ ਅੱਗੇ ਟੈਕਸ ਜਮ੍ਹਾਂ ਕਰੋ। ਜੇਕਰ ਟੈਕਸ ਜਮ੍ਹਾਂ ਨਹੀਂ ਕਰਾਓਗੇ ਤਾਂ ਇਹਦੀ ਰਿਕਵਰੀ ਕੌਂਸਲ ਵੱਲੋਂ ਪ੍ਰੋਪਰਟੀ ਸੀਲ ਕਰਕੇ ਕੀਤੀ ਜਾਵੇਗੀ।
ਸਰ, ਇਹ ਕਿੰਨੇ ਮਤਲਬ ਕਿ ਤੁਸੀਂ ਸਾਲ ਦਾ ਇਕੱਠਾ ਹੋ ਜਾਂਦਾ ਜਦ ਦੇ ਤੁਸੀਂ ਨੋਟਿਸ ਭੇਜਦੇ ਹੋ ਜਾਂ ਰਿਕਵਰੀ ਵਾਸਤੇ ਸੀਲ ਕਰਦੇ ਹੋ?
ਇਸ ਦੇ ਵਿੱਚ ਅਸੀਂ ਤਿੰਨ ਨੋਟਿਸ ਕੱਢਦੇ।
ਥੋੜ੍ਹਾ ਹੱਥ ਪਿੱਛੇ ਹੱਥ ਪਿੱਛੇ ਹੱਥ।
ਪਹਿਲਾਂ ਸੱਤ ਦਿਨ ਦਾ ਨੋਟਿਸ ਦਿੰਦੇ, ਫਿਰ ਸੱਤ ਦਿਨ ਦਾ ਨੋਟਿਸ ਦਿੰਦੇ, ਤੀਜਾ ਫਿਰ ਸਾਡਾ ਨੋਟਿਸ ਅੰਤਿਮ ਚੇਤਾਵਨੀ ਨੋਟਿਸ ਦੇ ਵਿੱਚ ਤੁਰੰਤ ਪੈਸੇ ਜਮ੍ਹਾਂ ਕਰਵਾਉਣੇ ਹੁੰਦੇ ਜੀ ਉਸਨੂੰ। ਪੰਜਾਬ ਸਰਕਾਰ ਨੇ ਰਾਜ ਵਿੱਚ ਪ੍ਰੋਪਰਟੀ ਟੈਕਸ ਲਾਗੂ ਕੀਤਾ ਵਾ। ਜਿਹੜੇ ਸਾਡੇ ਕਰਦਾਤਾ ਡਿਫਾਲਟਰ ਹੈ, ਜਿਹੜੇ ਪ੍ਰੋਪਰਟੀ ਟੈਕਸ ਜਿਨ੍ਹਾਂ ਨੇ ਜਮ੍ਹਾਂ ਨਹੀਂ ਕਰਾਇਆ, ਉਹਨਾਂ ਨੂੰ ਅਸੀਂ ਵਾਰ-ਵਾਰ ਪ੍ਰੋਪਰਟੀ ਟੈਕਸ ਜਮ੍ਹਾਂ ਕਰਾਉਣ ਦੀ ਹਦਾਇਤ ਕੀਤੀ ਸੀ, ਟੈਕਸ ਜਮ੍ਹਾਂ ਕਰਾਓ। ਵਾਰ-ਵਾਰ ਨੋਟਿਸ ਦੇਣ ਦੇ ਬਾਵਜੂਦ ਵੀ ਜਦੋਂ ਉਹਨਾਂ ਨੇ ਪ੍ਰੋਪਰਟੀ ਟੈਕਸ ਨਹੀਂ ਜਮ੍ਹਾਂ ਕਰਵਾਇਆ, ਤਾਂ ਉਹਨਾਂ ਅੰਤਿਮ ਚੇਤਾਵਨੀ ਨੋਟਿਸ ਦਿੱਤਾ ਸੀ ਕਿ ਪ੍ਰੋਪਰਟੀ ਟੈਕਸ ਜਮ੍ਹਾਂ ਕਰਾਓ। ਉਹ ਵੀ ਨੋਟਿਸ ਦੇਣ ਦੇ ਬਾਅਦ, ਜਾਰੀ ਕਰਨ ਦੇ ਬਾਅਦ ਜਦ ਟੈਕਸ ਜਮ੍ਹਾਂ ਨਹੀਂ ਕਰਵਾਇਆ ਗਿਆ, ਤਾਂ ਮਿਊਨਿਸਪਲ ਐਕਟ ਦੇ ਵਿੱਚ ਜਿਹੜਾ ਪ੍ਰਾਵਧਾਨ ਹੈ ਕਿ ਟੈਕਸ ਦੀ ਵਸੂਲੀ ਪ੍ਰੋਪਰਟੀ ਸੀਲ ਕਰਕੇ ਜਾਂ ਕੁਰਕ ਕੀਤੀ ਜਾ ਸਕਦੀ, ਉਹ ਕਾਰਵਾਈ ਕਰਦੇ ਹੋਏ ਉਹਨਾਂ ਡਿਫਾਲਟਰਸ ਦੀ ਪ੍ਰੋਪਰਟੀ ਅਸੀਂ ਸੀਲ ਕੀਤੀ ਹੈ।
ਕਿੰਨੀਆਂ ਪ੍ਰਾਪਰਟੀਆਂ ਸੀਲ ਕਰੀਆਂ ਸਰ?
ਟੋਟਲ ਪੰਜ ਪ੍ਰੋਪਰਟੀ ਸੀਲ ਕੀਤੀਆਂ ਸੀ ਜੀ, ਬਾਕੀ ਹੋਰ ਕਾਰਵਾਈ ਚੱਲ ਰਹੀ।
ਕਿੰਨਾ ਹੂੰ ਕਿੰਨਾ ਕੁ ਅਮਾਉਂਟ ਆ ਇਹਨਾਂ ਕੰਨੀ ਖੜਿਆ ਪੰਜਾਂ ਕੰਨੀ ਆਈਡੀਆ?
ਇਹਨਾਂ ਦੇ ਵਿੱਚ ਲਗਭਗ ਦਸ ਲੱਖ ਦੇ ਆਸ-ਪਾਸ ਅਮਾਉਂਟ ਹੈਗੀ ਸੀ ਇਹਨਾਂ ਦੀ।
ਹੂੰ
ਉਹਨਾਂ ਵਿੱਚੋਂ ਇੱਕ ਬੰਦਾ ਹੈ, ਉਸਨੇ ਇੱਕ ਲੱਖ ਉਣੰਜਾ ਹਜ਼ਾਰ ਛੇ ਸੌ ਅੜਤਾਲੀ ਰੁਪਏ ਜਮ੍ਹਾਂ ਕਰਵਾਤੇ, ਤੇ ਜੇਕਰ ਇਹ ਬੰਦੇ ਪ੍ਰੋਪਰਟੀ ਟੈਕਸ ਜਮ੍ਹਾਂ ਕਰਵਾਉਂਦੇ ਤਾਂ ਉਸ ਹਿਸਾਬ ਨਾਲ ਕਾਰਵਾਈ ਕਰ ਲਾਂਗੇ।
ਹੂੰ
ਹੋਰ ਕਿੰਨੇ ਕੁ ਸਰ ਦੁਕਾਨਦਾਰ ਇਹੋ ਜਿਹੇ ਹੈਗੇ ਅੰਦਾਜ਼ਾ ਜਿਹੜੇ ਜਿਨ੍ਹਾਂ ਦਾ ਬਕਾਇਆ ਚੱਲ ਰਿਹਾ, ਜਿਨ੍ਹਾਂ ਨੂੰ ਤੁਸੀਂ ਨੋਟਿਸ ਭੇਜੇ ਹੋਏ ਆ?
ਇਹ ਰੂਟੀਨ ਕੰਟੀਨਿਊਇੰਗ ਪ੍ਰੋਸੈਸ ਹੈ ਜੀ। ਤਿੰਨ ਸੌ ਕੁਛ ਨੋਟਿਸ ਹੀ ਜਾਰੀ ਕੀਤੇ ਆ, ਹੋਰ ਨੋਟਿਸ ਵੀ ਦੇਖ ਰਹੇ, ਅੱਜ ਵੀ ਨੋਟਿਸ ਮੈਂ ਜਾਰੀ ਕੀਤੇ ਆ। ਤੇ ਮੇਰੀ ਸਾਰੇ ਸ਼ਹਿਰ ਵਾਸੀਆਂ ਨੂੰ ਇਹੀ ਅਪੀਲ ਹੈ ਕਿ ਇੱਕ ਜ਼ਿੰਮੇਵਾਰ ਨਾਗਰਿਕ ਹੁੰਦੇ ਹੋਏ ਪ੍ਰੋਪਰਟੀ ਟੈਕਸ ਜਮ੍ਹਾਂ ਕਰਾਓ। ਪ੍ਰੋਪਰਟੀ ਟੈਕਸ ਜਮ੍ਹਾਂ ਕਰਾਉਣ ਦੀ ਬੜੀ ਸਰਲ ਵਿਧੀ ਹੈ, ਸੈਲਫ ਅਸੈਸਮੈਂਟ ਤੇ ਹੈਗਾ ਏ। ਦਫ਼ਤਰ ਦੇ ਵਿੱਚ ਆਓ, ਸੈਟਰਡੇ ਸੰਡੇ ਵੀ ਸਾਡਾ ਦਫ਼ਤਰ ਖੁੱਲ੍ਹਾ ਹੈ। ਮੇਰੀ ਸਾਰਿਆਂ ਅੱਗੇ ਬੇਨਤੀ ਬਸ ਇਹੀ ਹੈ ਕਿ ਆਪਣੀ ਜਿਹੜੀ ਪ੍ਰੋ- ਕਿਸੇ ਵੀ ਕਾਨੂੰਨੀ ਅੜਚਨ ਜਾਂ ਕਾਨੂੰਨੀ ਲਿਟੀਗੇਸ਼ਨ 'ਚ ਪੈਣ ਤੋਂ ਬਚਣ ਤੋਂ ਬਚਾਉਣ ਦਾ ਬੜਾ ਵਧੀਆ ਤਰੀਕਾ ਇਹੀ ਹੈ ਕਿ ਸਰਕਾਰ ਦੇ ਜ਼ਿੰਮੇਵਾਰ ਨਾਗਰਿਕ ਟੈਕਸ ਪੇ ਕਰੋ, ਦਫ਼ਤਰ ਅੱਗੇ ਟੈਕਸ ਜਮ੍ਹਾਂ ਕਰੋ। ਜੇਕਰ ਟੈਕਸ ਜਮ੍ਹਾਂ ਨਹੀਂ ਕਰਾਓਗੇ ਤਾਂ ਇਹਦੀ ਰਿਕਵਰੀ ਕੌਂਸਲ ਵੱਲੋਂ ਪ੍ਰੋਪਰਟੀ ਸੀਲ ਕਰਕੇ ਕੀਤੀ ਜਾਵੇਗੀ।
ਸਰ, ਇਹ ਕਿੰਨੇ ਮਤਲਬ ਕਿ ਤੁਸੀਂ ਸਾਲ ਦਾ ਇਕੱਠਾ ਹੋ ਜਾਂਦਾ ਹੈ ਜਦ ਤੁਸੀਂ ਨੋਟਿਸ ਭੇਜਦੇ ਹੋ ਜਾਂ ਰਿਕਵਰੀ ਵਾਸਤੇ ਸੀਲ ਕਰਦੇ ਹੋ?
ਇਸ ਦੇ ਵਿੱਚ ਅਸੀਂ ਤਿੰਨ ਨੋਟਿਸ ਕੱਢਦੇ।
ਥੋੜਾ ਹੱਥ ਪਿੱਛੇ, ਹੱਥ ਪਿੱਛੇ ਰੱਖ ਹੱਥ।
ਪਹਿਲਾਂ ਸੱਤ ਦਿਨ ਦਾ ਨੋਟਿਸ ਦਿੰਦੇ, ਫਿਰ ਸੱਤ ਦਿਨ ਦਾ ਨੋਟਿਸ ਦਿੰਦੇ, ਤੀਜਾ ਫਿਰ ਸਾਡਾ ਨੋਟਿਸ ਅੰਤਿਮ ਚੇਤਾਵਨੀ ਨੋਟਿਸ ਦੇ ਵਿੱਚ ਤੁਰੰਤ ਪੈਸੇ ਜਮ੍ਹਾਂ ਕਰਾਉਣੇ ਹੁੰਦੇ ਜੀ ਉਸਨੂੰ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਮਾਰਚ ਮਹੀਨੇ ਦੇ ਆਉਂਦੇ ਹੀ ਰਿਕਵਰੀਆਂ ਦਾ ਜਿਹੜਾ ਸਿਲਸਿਲਾ ਹੈ ਲਗਾਤਾਰ ਸ਼ੁਰੂ ਹੋ ਗਿਆ। ਦੱਸੀ ਕਿ ਉੱਥੇ ਹੀ ਨਗਰ ਕੌਂਸਲ ਦੇ ਵੱਲੋਂ ਵੱਡਾ ਐਕਸ਼ਨ ਲੈ ਲਿਆ ਗਿਆ। ਜੀ ਹਾਂ, ਤੁਸੀਂ ਬਿਲਕੁਲ ਸਹੀ ਸੁਣਿਆ, ਪੰਜ ਪ੍ਰਾਪਰਟੀਆਂ ਨੇ ਜਿਹੜੀਆਂ ਸੀਲ ਕਰ ਦਿੱਤੀਆਂ ਗਈਆਂ ਨੇ। ਦਰਅਸਲ ਤੁਹਾਨੂੰ ਇਹ ਵੀ ਜਾਣਕਾਰੀ ਦੇ ਦਿੰਦੇ ਆ ਕਿ ਸੀਲ ਕਰਨ ਤੋਂ ਪਹਿਲਾਂ ਨੋਟਿਸ ਨੇ ਜਿਹੜੇ ਭੇਜੇ ਗਏ ਸੀ, ਕਿਉਂਕਿ ਉਹਨਾਂ ਨੇ ਟੈਕਸ ਜਮ੍ਹਾਂ ਨਹੀਂ ਕਰਵਾਇਆ ਸੀ। ਤਾਂ ਦੱਸੇ ਕਿ ਦਸ ਲੱਖ ਤੋਂ ਵੱਧ ਦਾ ਜਿਹੜਾ ਟੈਕਸ ਹੈ ਪੈਂਡਿੰਗ ਹੈ, ਜਿਸ ਨੂੰ ਲੈ ਕੇ ਨਗਰ ਕੌਂਸਲ ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ, ਨੋਟਿਸ ਭੇਜੇ ਗਏ ਨੇ ਲੀਗਲ। ਔਰ ਉਸ ਤੋਂ ਬਾਅਦ ਜਦੋਂ ਟੈਕਸ ਹੈ ਜਿਹੜਾ ਨਹੀਂ ਭਰਿਆ ਜਾਂਦਾ ਤਾਂ ਲਗਾਤਾਰ ਉਹਨਾਂ ਦੇ ਵੱਲੋਂ ਪੰਜ ਪ੍ਰਾਪਰਟੀਆਂ ਨੂੰ ਸੀਲ ਕਰ ਦਿੱਤਾ ਜਾਂਦਾ ਹੈ। ਜੀ ਹਾਂ, ਪੂਰਾ ਮਾਮਲਾ ਜਿਹੜਾ ਪਟਿਆਲਾ ਦੇ ਰਾਜਪੁਰਾ ਤੋਂ ਸਾਹਮਣੇ ਆਇਆ ਤੇ ਇੱਕ ਵਾਰ ਮੌਕੇ ਦੀਆਂ ਤਸਵੀਰਾਂ ਦੇਖ ਲੈਂਦੇ ਆ ਕਿ ਕਿਸ ਤਰ੍ਹਾਂ ਪ੍ਰਾਪਰਟੀਆਂ ਨੂੰ ਉਹਨਾਂ ਨੇ ਸੀਲ ਕਰਕੇ ਰੱਖ ਦਿੱਤਾ, ਦੁਕਾਨਾਂ ਦੇ ਉੱਤੇ ਤਾਲੇ ਜੜੇ ਹੋਏ ਨੇ ਤੇ ਉਸ ਤੋਂ ਬਾਅਦ ਬਣਦੀ ਕਾਰਵਾਈ ਕੀ ਕੀਤੀ ਜਾਏਗੀ, ਉਸ ਦੇ ਬਾਰੇ ਵੀ ਤੁਹਾਨੂੰ ਜ਼ਰੂਰ ਅਪਡੇਟ ਦਿੰਦੇ ਰਵਾਂਗੇ।
ਪੰਜਾਬ ਸਰਕਾਰ ਨੇ ਰਾਜ ਵਿੱਚ ਪ੍ਰੋਪਰਟੀ ਟੈਕਸ ਲਾਗੂ ਕੀਤਾ ਵਾ। ਜਿਹੜੇ ਸਾਡੇ ਕਰਦਾਤਾ ਡਿਫਾਲਟਰ ਹੈ, ਜਿਹੜੇ ਪ੍ਰੋਪਰਟੀ ਟੈਕਸ ਜਿਨ੍ਹਾਂ ਨੇ ਜਮ੍ਹਾਂ ਨਹੀਂ ਕਰਾਇਆ, ਉਹਨਾਂ ਨੂੰ ਅਸੀਂ ਵਾਰ-ਵਾਰ ਪ੍ਰੋਪਰਟੀ ਟੈਕਸ ਜਮ੍ਹਾਂ ਕਰਾਉਣ ਦੀ ਹਦਾਇਤ ਕੀਤੀ ਸੀ, ਟੈਕਸ ਜਮ੍ਹਾਂ ਕਰਾਓ। ਵਾਰ-ਵਾਰ ਨੋਟਿਸ ਦੇਣ ਦੇ ਬਾਵਜੂਦ ਵੀ ਜਦੋਂ ਉਹਨਾਂ ਨੇ ਪ੍ਰੋਪਰਟੀ ਟੈਕਸ ਨਹੀਂ ਜਮ੍ਹਾਂ ਕਰਵਾਇਆ ਤਾਂ ਉਹਨਾਂ ਅੰਤਿਮ ਚੇਤਾਵਨੀ ਨੋਟਿਸ ਦਿੱਤਾ ਸੀ ਕਿ ਪ੍ਰੋਪਰਟੀ ਟੈਕਸ ਜਮ੍ਹਾਂ ਕਰਾਓ। ਉਹ ਵੀ ਨੋਟਿਸ ਦੇਣ ਦੇ ਬਾਅਦ, ਜਾਰੀ ਕਰਨ ਦੇ ਬਾਅਦ ਜਦ ਟੈਕਸ ਜਮ੍ਹਾਂ ਨਹੀਂ ਕਰਵਾਇਆ ਗਿਆ ਤਾਂ ਮਿਊਨਿਸਪਲ ਐਕਟ ਦੇ ਵਿੱਚ ਜਿਹੜਾ ਪ੍ਰਾਵਧਾਨ ਹੈ ਕਿ ਟੈਕਸ ਦੀ ਵਸੂਲੀ ਪ੍ਰੋਪਰਟੀ ਸੀਲ ਕਰਕੇ ਜਾਂ ਕੁਰਕ ਕੀਤੀ ਜਾ ਸਕਦੀ, ਉਹ ਕਾਰਵਾਈ ਕਰਦੇ ਹੋਏ ਉਹਨਾਂ ਡਿਫਾਲਟਰਸ ਦੀ ਪ੍ਰੋਪਰਟੀ ਅਸੀਂ ਸੀਲ ਕੀਤੀ ਹੈ।
ਕਿੰਨੀਆਂ ਪ੍ਰਾਪਰਟੀਆਂ ਸੀਲ ਕਰੀਆਂ ਸਰ ਅੱਜ?
ਟੋਟਲ ਪੰਜ ਪ੍ਰੋਪਰਟੀ ਸੀਲ ਕੀਤੀਆਂ ਸੀ ਜੀ, ਬਾਕੀ ਹੋਰ ਕਾਰਵਾਈ ਚੱਲ ਰਹੀ।
ਕਿੰਨਾ ਹੂੰ ਕਿੰਨਾ ਕੁ ਅਮਾਉਂਟ ਆ ਇਹਨਾਂ ਕੰਨੀ ਖੜਿਆ ਪੰਜਾਂ ਕੰਨੀ ਆਈਡੀਆ?
ਇਹਨਾਂ ਦੇ ਵਿੱਚ ਲਗਭਗ ਦਸ ਲੱਖ ਦੇ ਆਸ-ਪਾਸ ਅਮਾਉਂਟ ਹੈਗੀ ਸੀ ਇਹਨਾਂ ਦੀ।
ਹੂੰ
ਉਹਨਾਂ ਵਿੱਚੋਂ ਇੱਕ ਬੰਦਾ ਹੈ, ਉਸਨੇ ਇੱਕ ਲੱਖ ਉਣੰਜਾ ਹਜ਼ਾਰ ਛੇ ਸੌ ਅੜਤਾਲੀ ਰੁਪਏ ਜਮ੍ਹਾਂ ਕਰਵਾਤੇ, ਤੇ ਜੇਕਰ ਇਹ ਬੰਦੇ ਪ੍ਰੋਪਰਟੀ ਟੈਕਸ ਜਮ੍ਹਾਂ ਕਰਵਾਉਂਦੇ ਤਾਂ ਉਸ ਨੂੰ ਕਾਰਵਾਈ ਕਰ ਲਾਂਗੇ।
ਹੂੰ।
ਹੋਰ ਕਿੰਨੇ ਕੁ ਸਰ ਦੁਕਾਨਦਾਰ ਇਹੋ ਜਿਹੇ ਹੈਗੇ ਅੰਦਾਜ਼ਾ ਜਿਹੜੇ ਜਿਨ੍ਹਾਂ ਦਾ ਬਕਾਇਆ ਚੱਲ ਰਿਹਾ, ਜਿਨ੍ਹਾਂ ਨੂੰ ਤੁਸੀਂ ਨੋਟਿਸ ਭੇਜੇ ਹੋਏ ਆ?
ਇਹ ਰੂਟੀਨ ਕੰਟੀਨਿਊਇੰਗ ਪ੍ਰੋਸੈਸ ਹੈ ਜੀ। ਤਿੰਨ ਸੌ ਕੁਛ ਨੋਟਿਸ ਹੀ ਜਾਰੀ ਕੀਤੇ ਆ, ਹੋਰ ਨੋਟਿਸ ਵੀ ਦੇਖ ਰਹੇ, ਅੱਜ ਵੀ ਨੋਟਿਸ ਮੈਂ ਜਾਰੀ ਕੀਤੇ ਆ। ਤੇ ਮੇਰੀ ਸਾਰੇ ਸ਼ਹਿਰ ਵਾਸੀਆਂ ਨੂੰ ਇਹੀ ਅਪੀਲ ਹੈ ਕਿ ਇੱਕ ਜ਼ਿੰਮੇਵਾਰ ਨਾਗਰਿਕ ਹੁੰਦੇ ਹੋਏ ਪ੍ਰੋਪਰਟੀ ਟੈਕਸ ਜਮ੍ਹਾਂ ਕਰੋ। ਪ੍ਰੋਪਰਟੀ ਟੈਕਸ ਜਮ੍ਹਾਂ ਕਰਾਉਣ ਦੀ ਬੜੀ ਸਰਲ ਵਿਧੀ ਹੈ, ਸੈਲਫ ਅਸੈਸਮੈਂਟ ਤੇ ਹੈਗਾ ਏ। ਦਫ਼ਤਰ ਦੇ ਵਿੱਚ ਆਓ, ਸੈਟਰਡੇ ਸੰਡੇ ਵੀ ਸਾਡਾ ਦਫ਼ਤਰ ਖੁੱਲ੍ਹਾ ਹੈ। ਮੇਰੀ ਸਾਰਿਆਂ ਅੱਗੇ ਬੇਨਤੀ ਬਸ ਇਹੀ ਹੈ ਕਿ ਆਪਣੀ ਜਿਹੜੀ ਪ੍ਰੋ- ਕਿਸੇ ਵੀ ਕਾਨੂੰਨੀ ਅੜਚਨ ਜਾਂ ਕਾਨੂੰਨੀ ਲਿਟੀਗੇਸ਼ਨ 'ਚ ਪੈਣ ਤੋਂ ਬਚਣ ਤੋਂ ਜ਼ਿਆਦਾ ਬੜਾ ਵਧੀਆ ਤਰੀਕਾ ਇਹੀ ਹੈ ਕਿ ਸਰਕਾਰ ਦੇ ਜ਼ਿੰਮੇਵਾਰ ਨਾਗਰਿਕ ਟੈਕਸ ਪੇ ਕਰੋ, ਦਫ਼ਤਰ ਅੱਗੇ ਟੈਕਸ ਜਮ੍ਹਾਂ ਕਰੋ। ਜੇਕਰ ਟੈਕਸ ਜਮ੍ਹਾਂ ਨਹੀਂ ਕਰਾਓਗੇ ਤਾਂ ਇਹਦੀ ਰਿਕਵਰੀ ਕੌਂਸਲ ਵੱਲੋਂ ਪ੍ਰੋਪਰਟੀ ਸੀਲ ਕਰਕੇ ਕੀਤੀ ਜਾਵੇਗੀ।
ਸਰ, ਇਹ ਕਿੰਨੇ ਮਤਲਬ ਕਿ ਤੁਸੀਂ ਸਾਲ ਦਾ ਇਕੱਠਾ ਹੋ ਜਾਂਦਾ ਹੈ ਜਦ ਤੁਸੀਂ ਨੋਟਿਸ ਭੇਜਦੇ ਹੋ ਜਾਂ ਰਿਕਵਰੀ ਵਾਸਤੇ ਸੀਲ ਕਰਦੇ ਹੋ?
ਇਸ ਦੇ ਵਿੱਚ ਅਸੀਂ ਤਿੰਨ ਨੋਟਿਸ ਕੱਢਦੇ।
ਥੋੜਾ ਹੱਥ ਪਿੱਛੇ, ਹੱਥ ਪਿੱਛੇ ਰੱਖ।
ਪਹਿਲਾਂ ਸੱਤ ਦਿਨ ਦਾ ਨੋਟਿਸ ਦਿੰਦੇ, ਫਿਰ ਸੱਤ ਦਿਨ ਦਾ ਨੋਟਿਸ ਦਿੰਦੇ, ਤੀਜਾ ਫਿਰ ਸਾਡਾ ਨੋਟਿਸ ਅੰਤਿਮ ਚੇਤਾਵਨੀ ਨੋਟਿਸ ਦੇ ਵਿੱਚ ਤੁਰੰਤ ਪੈਸੇ ਜਮ੍ਹਾਂ ਕਰਵਾਉਣੇ ਹੁੰਦੇ ਜੀ। ਪੰਜਾਬ ਸਰਕਾਰ ਨੇ ਰਾਜ ਵਿੱਚ ਪ੍ਰੋਪਰਟੀ ਟੈਕਸ ਲਾਗੂ ਕੀਤਾ ਵਾ। ਜਿਹੜੇ ਸਾਡੇ ਕਰਦਾਤਾ ਡਿਫਾਲਟਰ ਹੈ, ਜਿਹੜੇ ਪ੍ਰੋਪਰਟੀ ਟੈਕਸ ਜਿਨ੍ਹਾਂ ਨੇ ਜਮ੍ਹਾਂ ਨਹੀਂ ਕਰਾਇਆ, ਉਹਨਾਂ ਨੂੰ ਅਸੀਂ ਵਾਰ-ਵਾਰ ਪ੍ਰੋਪਰਟੀ ਟੈਕਸ ਜਮ੍ਹਾਂ ਕਰਾਉਣ ਦੀ ਹਦਾਇਤ ਕੀਤੀ ਸੀ, ਟੈਕਸ ਜਮ੍ਹਾਂ ਕਰਾਓ। ਵਾਰ-ਵਾਰ ਨੋਟਿਸ ਦੇਣ ਦੇ ਬਾਵਜੂਦ ਵੀ ਜਦੋਂ ਉਹਨਾਂ ਨੇ ਪ੍ਰੋਪਰਟੀ ਟੈਕਸ ਨਹੀਂ ਜਮ੍ਹਾਂ ਕਰਵਾਇਆ ਤਾਂ ਉਹਨਾਂ ਅੰਤਿਮ ਚੇਤਾਵਨੀ ਨੋਟਿਸ ਦਿੱਤਾ ਸੀ ਕਿ ਪ੍ਰੋਪਰਟੀ ਟੈਕਸ ਜਮ੍ਹਾਂ ਕਰਾਓ। ਉਹ ਵੀ ਨੋਟਿਸ ਦੇਣ ਦੇ ਬਾਅਦ, ਜਾਰੀ ਕਰਨ ਦੇ ਬਾਅਦ ਜਦ ਟੈਕਸ ਜਮ੍ਹਾਂ ਨਹੀਂ ਕਰਵਾਇਆ ਗਿਆ ਤਾਂ ਮਿਊਨਿਸਪਲ ਐਕਟ ਦੇ ਵਿੱਚ ਜਿਹੜਾ ਪ੍ਰਾਵਧਾਨ ਹੈ ਕਿ ਟੈਕਸ ਦੀ ਵਸੂਲੀ ਪ੍ਰੋਪਰਟੀ ਸੀਲ ਕਰਕੇ ਰਿਕਵਰ ਕੀਤੀ ਜਾ ਸਕਦੀ, ਉਹ ਕਾਰਵਾਈ ਕਰਦੇ ਹੋਏ ਉਹਨਾਂ ਡਿਫਾਲਟਰਸ ਦੀ ਪ੍ਰੋਪਰਟੀ ਅਸੀਂ ਸੀਲ ਕੀਤੀ ਹੈ।
ਕਿੰਨੀਆਂ ਪ੍ਰਾਪਰਟੀਆਂ ਸੀਲ ਕਰੀਆਂ ਸਰ ਅੱਜ?
ਟੋਟਲ ਪੰਜ ਪ੍ਰੋਪਰਟੀ ਸੀਲ ਕੀਤੀਆਂ ਸੀ ਜੀ, ਬਾਕੀ ਹੋਰ ਕਾਰਵਾਈ ਚੱਲ ਰਹੀ।
ਕਿੰਨਾ ਹੂੰ ਕਿੰਨਾ ਕੁ ਅਮਾਉਂਟ ਆ ਇਹਨਾਂ ਕੰਨੀ ਖੜਿਆ ਪੰਜਾਂ ਕੰਨੀ ਆਈਡੀਆ?
ਇਹਨਾਂ ਦੇ ਵਿੱਚ ਲਗਭਗ ਦਸ ਲੱਖ ਦੇ ਆਸ-ਪਾਸ ਅਮਾਉਂਟ ਹੈਗੀ ਸੀ ਇਹਨਾਂ ਦੀ।
ਹੂੰ
ਉਹਨਾਂ ਵਿੱਚੋਂ ਇੱਕ ਬੰਦਾ ਹੈ, ਉਸਨੇ ਇੱਕ ਲੱਖ ਉਣੰਜਾ ਹਜ਼ਾਰ ਛੇ ਸੌ ਅੜਤਾਲੀ ਰੁਪਏ ਜਮ੍ਹਾਂ ਕਰਵਾਤੇ, ਤੇ ਜੇਕਰ ਇਹ ਬੰਦੇ ਪ੍ਰੋਪਰਟੀ ਟੈਕਸ ਜਮ੍ਹਾਂ ਕਰਵਾਉਂਦੇ ਤਾਂ ਉਸ ਨੂੰ ਕਾਰਵਾਈ ਕਰ ਲਾਂਗੇ।
ਹੂੰ
ਹੋਰ ਕਿੰਨੇ ਕੁ ਸਰ ਦੁਕਾਨਦਾਰ ਇਹੋ ਜਿਹੇ ਹੈਗੇ ਅੰਦਾਜ਼ਾ ਜਿਹੜੇ ਜਿਨ੍ਹਾਂ ਦਾ ਬਕਾਇਆ ਚੱਲ ਰਿਹਾ, ਜਿਨ੍ਹਾਂ ਨੂੰ ਤੁਸੀਂ ਨੋਟਿਸ ਭੇਜੇ ਹੋਏ ਆ?
ਇਹ ਰੂਟੀਨ ਕੰਟੀਨਿਊਇੰਗ ਪ੍ਰੋਸੈਸ ਹੈ ਜੀ। ਤਿੰਨ ਸੌ ਕੁਛ ਨੋਟਿਸ ਹੀ ਜਾਰੀ ਕੀਤੇ ਆ, ਹੋਰ ਨੋਟਿਸ ਵੀ ਦੇਖ ਰਹੇ, ਅੱਜ ਵੀ ਨੋਟਿਸ ਮੈਂ ਜਾਰੀ ਕੀਤੇ ਆ। ਤੇ ਮੇਰੀ ਸਾਰੇ ਸ਼ਹਿਰ ਵਾਸੀਆਂ ਨੂੰ ਇਹੀ ਅਪੀਲ ਹੈ ਕਿ ਇੱਕ ਜ਼ਿੰਮੇਵਾਰ ਨਾਗਰਿਕ ਹੁੰਦੇ ਹੋਏ ਪ੍ਰੋਪਰਟੀ ਟੈਕਸ ਜਮ੍ਹਾਂ ਕਰੋ। ਪ੍ਰੋਪਰਟੀ ਟੈਕਸ ਜਮ੍ਹਾਂ ਕਰਾਉਣ ਦੀ ਬੜੀ ਸਰਲ ਵਿਧੀ ਹੈ, ਸੈਲਫ ਅਸੈਸਮੈਂਟ ਤੇ ਹੈਗਾ ਏ। ਦਫ਼ਤਰ ਦੇ ਵਿੱਚ ਆਓ, ਸੈਟਰਡੇ ਸੰਡੇ ਵੀ ਸਾਡਾ ਦਫ਼ਤਰ ਖੁੱਲ੍ਹਾ ਹੈ। ਮੇਰੀ ਸਾਰਿਆਂ ਅੱਗੇ ਬੇਨਤੀ ਬਸ ਇਹੀ ਹੈ ਕਿ ਆਪਣੀ ਜਿਹੜੀ ਪ੍ਰੋ- ਕਿਸੇ ਵੀ ਕਾਨੂੰਨੀ ਅੜਚਨ ਜਾਂ ਕਾਨੂੰਨੀ ਲਿਟੀਗੇਸ਼ਨ 'ਚ ਪੈਣ ਤੋਂ ਬਚਣ ਤੋਂ ਜ਼ਿਆਦਾ ਬੜਾ ਵਧੀਆ ਤਰੀਕਾ ਇਹੀ ਹੈ ਕਿ ਸਰਕਾਰ ਦੇ ਜ਼ਿੰਮੇਵਾਰ ਨਾਗਰਿਕ ਟੈਕਸ ਪੇ ਕਰੋ, ਦਫ਼ਤਰ ਅੱਗੇ ਟੈਕਸ ਜਮ੍ਹਾਂ ਕਰੋ। ਜੇਕਰ ਟੈਕਸ ਜਮ੍ਹਾਂ ਨਹੀਂ ਕਰਾਓਗੇ ਤਾਂ ਇਹਦੀ ਰਿਕਵਰੀ ਕੌਂਸਲ ਵੱਲੋਂ ਪ੍ਰੋਪਰਟੀ ਸੀਲ ਕਰਕੇ ਕੀਤੀ ਜਾਵੇਗੀ।
ਸਰ, ਇਹ ਕਿੰਨੇ ਮਤਲਬ ਕਿ ਤੁਸੀਂ ਸਾਲ ਦਾ ਇਕੱਠਾ ਹੋ ਜਾਂਦਾ ਹੈ ਜਦ ਤੁਸੀਂ ਨੋਟਿਸ ਭੇਜਦੇ ਹੋ ਜਾਂ ਰਿਕਵਰੀ ਵਾਸਤੇ ਸੀਲ ਕਰਦੇ ਹੋ?
ਇਸ ਦੇ ਵਿੱਚ ਅਸੀਂ ਤਿੰਨ ਨੋਟਿਸ ਕੱਢਦੇ।
ਥੋੜਾ ਹੱਥ ਪਿੱਛੇ, ਹੱਥ ਪਿੱਛੇ ਰੱਖ।
ਪਹਿਲਾਂ ਸੱਤ ਦਿਨ ਦਾ ਨੋਟਿਸ ਦਿੰਦੇ, ਫਿਰ ਸੱਤ ਦਿਨ ਦਾ ਨੋਟਿਸ ਦਿੰਦੇ, ਤੀਜਾ ਫਿਰ ਸਾਡਾ ਨੋਟਿਸ ਅੰਤਿਮ ਚੇਤਾਵਨੀ ਨੋਟਿਸ ਦੇ ਵਿੱਚ ਤੁਰੰਤ ਪੈਸੇ ਜਮ੍ਹਾਂ ਕਰਵਾਉਣੇ ਹੁੰਦੇ ਜੀ। ਪੰਜਾਬ ਸਰਕਾਰ ਨੇ ਰਾਜ ਵਿੱਚ ਪ੍ਰੋਪਰਟੀ ਟੈਕਸ ਲਾਗੂ ਕੀਤਾ ਵਾ। ਜਿਹੜੇ ਸਾਡੇ ਕਰਦਾਤਾ ਡਿਫਾਲਟਰ ਹੈ, ਜਿਹੜੇ ਪ੍ਰੋਪਰਟੀ ਟੈਕਸ ਜਿਨ੍ਹਾਂ ਨੇ ਜਮ੍ਹਾਂ ਨਹੀਂ ਕਰਾਇਆ, ਉਹਨਾਂ ਨੂੰ ਅਸੀਂ ਵਾਰ-ਵਾਰ ਪ੍ਰੋਪਰਟੀ ਟੈਕਸ ਜਮ੍ਹਾਂ ਕਰਾਉਣ ਦੀ ਹਦਾਇਤ ਕੀਤੀ ਸੀ, ਟੈਕਸ ਜਮ੍ਹਾਂ ਕਰਾਓ। ਵਾਰ-ਵਾਰ ਨੋਟਿਸ ਦੇਣ ਦੇ ਬਾਵਜੂਦ ਵੀ ਜਦੋਂ ਉਹਨਾਂ ਪ੍ਰੋਪਰਟੀ ਟੈਕਸ ਨਹੀਂ ਜਮ੍ਹਾਂ ਕਰਵਾਇਆ ਤਾਂ ਉਹਨਾਂ ਅੰਤਿਮ ਚੇਤਾਵਨੀ ਨੋਟਿਸ ਦਿੱਤਾ ਸੀ ਕਿ ਪ੍ਰੋਪਰਟੀ ਟੈਕਸ ਜਮ੍ਹਾਂ ਕਰਾਓ। ਉਹ ਵੀ ਨੋਟਿਸ ਦੇਣ ਦੇ ਬਾਅਦ, ਜਾਰੀ ਕਰਨ ਦੇ ਬਾਅਦ ਜਦ ਟੈਕਸ ਜਮ੍ਹਾਂ ਨਹੀਂ ਕਰਵਾਇਆ ਗਿਆ ਤਾਂ ਮਿਊਨਿਸਪਲ ਐਕਟ ਦੇ ਵਿੱਚ ਜਿਹੜਾ ਪ੍ਰਾਵਧਾਨ ਹੈ ਕਿ ਟੈਕਸ ਦੀ ਵਸੂਲੀ ਪ੍ਰੋਪਰਟੀ ਸੀਲ ਕਰਕੇ ਜਾਂ ਕੁਰਕ ਕੀਤੀ ਜਾ ਸਕਦੀ, ਉਹ ਕਾਰਵਾਈ ਕਰਦੇ ਹੋਏ ਉਹਨਾਂ ਡਿਫਾਲਟਰਸ ਦੀ ਪ੍ਰੋਪਰਟੀ ਅਸੀਂ ਸੀਲ ਕੀਤੀ ਹੈ।
ਕਿੰਨੀਆਂ ਪ੍ਰਾਪਰਟੀਆਂ ਸੀਲ ਕਰੀਆਂ ਸਰ ਅੱਜ?
ਟੋਟਲ ਪੰਜ ਪ੍ਰੋਪਰਟੀ ਸੀਲ ਕੀਤੀਆਂ ਸੀ ਜੀ, ਬਾਕੀ ਹੋਰ ਕਾਰਵਾਈ ਚੱਲ ਰਹੀ।
ਕਿੰਨਾ ਹੂੰ ਕਿੰਨਾ ਕੁ ਅਮਾਉਂਟ ਇਹਨਾਂ ਕੰਨੀ ਖੜਿਆ ਪੰਜਾਂ ਕੰਨੀ ਆਈਡੀਆ?
ਇਹਨਾਂ ਦੇ ਵਿੱਚ ਲਗਭਗ ਦਸ ਲੱਖ ਦੇ ਆਸ-ਪਾਸ ਅਮਾਉਂਟ ਹੈਗੀ ਸੀ ਇਹਨਾਂ ਦੀ।
ਹੂੰ
ਉਹਨਾਂ ਵਿੱਚੋਂ ਇੱਕ ਬੰਦਾ ਹੈ, ਉਸਨੇ ਇੱਕ ਲੱਖ ਉਣੰਜਾ ਹਜ਼ਾਰ ਛੇ ਸੌ ਅੜਤਾਲੀ ਰੁਪਏ ਜਮ੍ਹਾਂ ਕਰਵਾਤੇ, ਤੇ ਜੇਕਰ ਇਹ ਬੰਦੇ ਪ੍ਰੋਪਰਟੀ ਟੈਕਸ ਜਮ੍ਹਾਂ ਕਰਵਾਉਂਦੇ ਤਾਂ ਉਸ ਨੂੰ ਕਾਰਵਾਈ ਕਰ ਲਾਂਗੇ।
ਹੂੰ
ਹੋਰ ਕਿੰਨੇ ਕੁ ਸਰ ਦੁਕਾਨਦਾਰ ਇਹੋ ਜਿਹੇ ਹੈਗੇ ਅੰਦਾਜ਼ਾ ਜਿਹੜੇ ਜਿਨ੍ਹਾਂ ਦਾ ਬਕਾਇਆ ਚੱਲ ਰਿਹਾ, ਜਿਨ੍ਹਾਂ ਨੂੰ ਤੁਸੀਂ ਨੋਟਿਸ ਭੇਜੇ ਹੋਏ ਆ?
ਇਹ ਰੂਟੀਨ ਕੰਟੀਨਿਊਇੰਗ ਪ੍ਰੋਸੈਸ ਹੈ ਜੀ। ਤਿੰਨ ਸੌ ਕੁਛ ਨੋਟਿਸ ਹੀ ਜਾਰੀ ਕੀਤੇ ਆ, ਹੋਰ ਨੋਟਿਸ ਵੀ ਦੇਖ ਰਹੇ, ਅੱਜ ਵੀ ਨੋਟਿਸ ਮੈਂ ਜਾਰੀ ਕੀਤੇ ਆ। ਤੇ ਮੇਰੀ ਸਾਰੇ ਸ਼ਹਿਰ ਵਾਸੀਆਂ ਨੂੰ ਇਹੀ ਅਪੀਲ ਹੈ ਕਿ ਇੱਕ ਜ਼ਿੰਮੇਵਾਰ ਨਾਗਰਿਕ ਹੁੰਦੇ ਹੋਏ ਪ੍ਰੋਪਰਟੀ ਟੈਕਸ ਜਮ੍ਹਾਂ ਕਰੋ। ਪ੍ਰੋਪਰਟੀ ਟੈਕਸ ਜਮ੍ਹਾਂ ਕਰਾਉਣ ਦੀ ਬੜੀ ਸਰਲ ਵਿਧੀ ਹੈ, ਸੈਲਫ ਅਸੈਸਮੈਂਟ ਤੇ ਹੈਗਾ ਏ। ਦਫ਼ਤਰ ਦੇ ਵਿੱਚ ਆਓ, ਸੈਟਰਡੇ ਸੰਡੇ ਵੀ ਸਾਡਾ ਦਫ਼ਤਰ ਖੁੱਲ੍ਹਾ ਹੈ। ਮੇਰੀ ਸਾਰਿਆਂ ਅੱਗੇ ਬੇਨਤੀ ਬਸ ਇਹੀ ਹੈ ਕਿ ਆਪਣੀ ਜਿਹੜੀ ਪ੍ਰੋ- ਕਿਸੇ ਵੀ ਕਾਨੂੰਨੀ ਅੜਚਨ ਜਾਂ ਕਾਨੂੰਨੀ ਲਿਟੀਗੇਸ਼ਨ 'ਚ ਪੈਣ ਤੋਂ ਬਚਣ ਤੋਂ ਜ਼ਿਆਦਾ ਬੜਾ ਵਧੀਆ ਤਰੀਕਾ ਇਹੀ ਹੈ ਕਿ ਸਰਕਾਰ ਦੇ ਜ਼ਿੰਮੇਵਾਰ ਨਾਗਰਿਕ ਟੈਕਸ ਪੇ ਕਰੋ, ਦਫ਼ਤਰ ਅੱਗੇ ਟੈਕਸ ਜਮ੍ਹਾਂ ਕਰੋ। ਜੇਕਰ ਟੈਕਸ ਜਮ੍ਹਾਂ ਨਹੀਂ ਕਰਾਓਗੇ ਤਾਂ ਇਹਦੀ ਰਿਕਵਰੀ ਕੌਂਸਲ ਵੱਲੋਂ ਪ੍ਰੋਪਰਟੀ ਸੀਲ ਕਰਕੇ ਕੀਤੀ ਜਾਵੇਗੀ।
ਸਰ, ਇਹ ਕਿੰਨੇ ਮਤਲਬ ਕਿ ਤੁਸੀਂ ਸਾਲ ਦਾ ਇਕੱਠਾ ਹੋ ਜਾਂਦਾ ਜਦ ਤੁਸੀਂ ਨੋਟਿਸ ਭੇਜਦੇ ਹੋ ਜਾਂ ਰਿਕਵਰੀ ਵਾਸਤੇ ਸੀਲ ਕਰਦੇ ਹੋ?
ਇਸ ਦੇ ਵਿੱਚ ਅਸੀਂ ਤਿੰਨ ਨੋਟਿਸ ਕੱਢਦੇ, ਪਹਿਲਾਂ ਸੱਤ ਦਿਨ ਦਾ ਨੋਟਿਸ ਦਿੰਦੇ, ਫਿਰ ਸੱਤ ਦਿਨ ਦਾ ਨੋਟਿਸ ਦਿੰਦੇ, ਤੀਜਾ ਫਿਰ ਸਾਡਾ ਨੋਟਿਸ ਅੰਤਿਮ ਚੇਤਾਵਨੀ ਨੋਟਿਸ ਦੇ ਵਿੱਚ ਤੁਰੰਤ ਪੈਸੇ ਜਮ੍ਹਾਂ ਕਰਾਉਣੇ ਹੁੰਦੇ ਜੀ ਉਸਨੇ।
ਥੋੜ੍ਹਾ ਹੱਥ ਪਿੱਛੇ, ਹੱਥ ਪਿੱਛੇ ਰੱਖ ਹੱਥ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਮਾਰਚ ਮਹੀਨੇ ਦੇ ਆਉਂਦੇ ਹੀ ਰਿਕਵਰੀਆਂ ਦਾ ਜਿਹੜਾ ਸਿਲਸਿਲਾ ਹੈ ਲਗਾਤਾਰ ਸ਼ੁਰੂ ਹੋ ਗਿਆ। ਦੱਸੀ ਕਿ ਉੱਥੇ ਹੀ ਨਗਰ ਕੌਂਸਲ ਦੇ ਵੱਲੋਂ ਵੱਡਾ ਐਕਸ਼ਨ ਲੈ ਲਿਆ ਗਿਆ। ਜੀ ਹਾਂ, ਤੁਸੀਂ ਬਿਲਕੁਲ ਸਹੀ ਸੁਣਿਆ, ਪੰਜ ਪ੍ਰਾਪਰਟੀਆਂ ਨੇ ਜਿਹੜੀਆਂ ਸੀਲ ਕਰ ਦਿੱਤੀਆਂ ਗਈਆਂ ਨੇ। ਦਰਅਸਲ ਤੁਹਾਨੂੰ ਇਹ ਵੀ ਜਾਣਕਾਰੀ ਦੇ ਦਿੰਦੇ ਆ ਕਿ ਸੀਲ ਕਰਨ ਤੋਂ ਪਹਿਲਾਂ ਨੋਟਿਸ ਨੇ ਜਿਹੜੇ ਭੇਜੇ ਗਏ ਸੀ, ਕਿਉਂਕਿ ਉਹਨਾਂ ਨੇ ਟੈਕਸ ਜਮ੍ਹਾਂ ਨਹੀਂ ਕਰਵਾਇਆ ਸੀ। ਤਾਂ ਦੱਸੇ ਕਿ ਦਸ ਲੱਖ ਤੋਂ ਵੱਧ ਦਾ ਜਿਹੜਾ ਟੈਕਸ ਹੈ ਪੈਂਡਿੰਗ ਹੈ, ਜਿਸ ਨੂੰ ਲੈ ਕੇ ਨਗਰ ਕੌਂਸਲ ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ, ਨੋਟਿਸ ਭੇਜੇ ਗਏ ਨੇ ਲੀਗਲ। ਔਰ ਉਸ ਤੋਂ ਬਾਅਦ ਜਦੋਂ ਟੈਕਸ ਹੈ ਜਿਹੜਾ ਨਹੀਂ ਭਰਿਆ ਜਾਂਦਾ ਤਾਂ ਲਗਾਤਾਰ ਉਹਨਾਂ ਦੇ ਵੱਲੋਂ ਪੰਜ ਪ੍ਰਾਪਰਟੀਆਂ ਨੂੰ ਸੀਲ ਕਰ ਦਿੱਤਾ ਜਾਂਦਾ ਹੈ। ਜੀ ਹਾਂ, ਪੂਰਾ ਮਾਮਲਾ ਜਿਹੜਾ ਪਟਿਆਲਾ ਦੇ ਰਾਜਪੁਰਾ ਤੋਂ ਸਾਹਮਣੇ ਆਇਆ ਤੇ ਇੱਕ ਵਾਰ ਮੌਕੇ ਦੀਆਂ ਤਸਵੀਰਾਂ ਦੇਖ ਲੈਂਦੇ ਆ ਕਿ ਕਿਸ ਤਰ੍ਹਾਂ ਪ੍ਰਾਪਰਟੀਆਂ ਨੂੰ ਉਹਨਾਂ ਨੇ ਸੀਲ ਕਰਕੇ ਰੱਖ ਦਿੱਤਾ, ਦੁਕਾਨਾਂ ਦੇ ਉੱਤੇ ਤਾਲੇ ਜੜੇ ਹੋਏ ਨੇ ਤੇ ਉਸ ਤੋਂ ਬਾਅਦ ਬਣਦੀ ਕਾਰਵਾਈ ਕੀ ਕੀਤੀ ਜਾਏਗੀ ਉਸ ਦੇ ਬਾਰੇ ਵੀ ਤੁਹਾਨੂੰ ਜ਼ਰੂਰ ਅਪਡੇਟ ਦਿੰਦੇ ਰਵਾਂਗੇ।
ਪੰਜਾਬ ਸਰਕਾਰ ਨੇ ਰਾਜ ਵਿੱਚ ਪ੍ਰੋਪਰਟੀ ਟੈਕਸ ਲਾਗੂ ਕੀਤਾ ਵਾ। ਜਿਹੜੇ ਸਾਡੇ ਕਰਦਾਤਾ ਡਿਫਾਲਟਰ ਹੈ, ਜਿਹੜੇ ਪ੍ਰੋਪਰਟੀ ਟੈਕਸ ਜਿਨ੍ਹਾਂ ਨੇ ਜਮ੍ਹਾਂ ਨਹੀਂ ਕਰਾਇਆ, ਉਹਨਾਂ ਨੂੰ ਅਸੀਂ ਵਾਰ-ਵਾਰ ਪ੍ਰੋਪਰਟੀ ਟੈਕਸ ਜਮ੍ਹਾਂ ਕਰਾਉਣ ਦੀ ਹਦਾਇਤ ਕੀਤੀ ਸੀ, ਟੈਕਸ ਜਮ੍ਹਾਂ ਕਰਾਓ। ਵਾਰ-ਵਾਰ ਨੋਟਿਸ ਦੇਣ ਦੇ ਬਾਵਜੂਦ ਵੀ ਜਦੋਂ ਉਹਨਾਂ ਪ੍ਰੋਪਰਟੀ ਟੈਕਸ ਨਹੀਂ ਜਮ੍ਹਾਂ ਕਰਵਾਇਆ, ਤਾਂ ਉਹਨਾਂ ਅੰਤਿਮ ਚੇਤਾਵਨੀ ਨੋਟਿਸ ਦਿੱਤਾ ਸੀ ਕਿ ਪ੍ਰੋਪਰਟੀ ਟੈਕਸ ਜਮ੍ਹਾਂ ਕਰਾਓ। ਉਹ ਵੀ ਨੋਟਿਸ ਦੇਣ ਦੇ ਬਾਅਦ, ਜਾਰੀ ਕਰਨ ਦੇ ਬਾਅਦ ਜਦ ਟੈਕਸ ਜਮ੍ਹਾਂ ਨਹੀਂ ਕਰਵਾਇਆ ਗਿਆ, ਤਾਂ ਮਿਊਨਿਸਪਲ ਐਕਟ ਦੇ ਵਿੱਚ ਜਿਹੜਾ ਪ੍ਰਾਵਧਾਨ ਹੈ ਕਿ ਟੈਕਸ ਦੀ ਵਸੂਲੀ ਪ੍ਰੋਪਰਟੀ ਸੀਲ ਕਰਕੇ ਜਾਂ ਕੁਰਕ ਕੀਤੀ ਜਾ ਸਕਦੀ, ਉਹ ਕਾਰਵਾਈ ਕਰਦੇ ਹੋਏ ਉਹਨਾਂ ਡਿਫਾਲਟਰਸ ਦੀ ਪ੍ਰੋਪਰਟੀ ਅਸੀਂ ਸੀਲ ਕੀਤੀ ਹੈ।
ਕਿੰਨੀਆਂ ਪ੍ਰਾਪਰਟੀਆਂ ਸੀਲ ਕਰੀਆਂ ਸਰ ਅੱਜ?
ਟੋਟਲ ਪੰਜ ਪ੍ਰੋਪਰਟੀ ਸੀਲ ਕੀਤੀਆਂ ਸੀ ਜੀ, ਬਾਕੀ ਹੋਰ ਕਾਰਵਾਈ ਚੱਲ ਰਹੀ।
ਕਿੰਨਾ ਹੂੰ ਕਿੰਨਾ ਕੁ ਅਮਾਉਂਟ?